DDC ON news ਦੇ ਨਾਲ ਜੁੜ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਸਟੂਡੀਓ ਦੇ ਵਿਚਕਾਰ ਮੈਡਮ ਸੁਸ਼ਮਾ ਰਾਠੌੜ ਪਹੁੰਚੇ ਹਨ, ਜੋ ਕਿ ਇੱਕ ਡੌਗ ਲਵਰ ਹਨ ਔਰ ਪਟਿਆਲੇ ਦੇ ਵਿਚਕਾਰ ਇਹ ਅਵਾਰਾ ਡੌਗਸ ਤੇ ਜੋ ਬਿਮਾਰ ਡੌਗਸ ਹਨ, ਗਲੀਆਂ ਮੁਹੱਲਿਆਂ 'ਚ ਅਸੀਂ ਦੇਖਦੇ ਹਾਂ ਅਕਸਰ ਫਿਰ ਰਹੇ ਹੁੰਦੇ ਹਨ, ਉਹਨਾਂ ਦੀ ਸੇਵਾ ਸੰਭਾਲ ਦੀ ਡਿਊਟੀ ਇਹ ਕਰਦੇ ਹਨ। ਔਰ ਪਿਛਲੇ 2018 ਤੋਂ ਲਗਭਗ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਇਹ ਇੱਕ ਡੌਗ ਲਵਰਸ ਦੇ ਨਾਲ ਜੁੜ ਕੇ ਔਰ ਇਹਨਾਂ ਡੌਗਸ ਦੇ ਲਈ ਇੱਕ ਸਪੈਸ਼ਲ NGO ਬਣਾ ਕੇ ਸੇਵਾ ਕਰ ਰਹੇ ਹਨ। ਔਰ ਆਓ ਅੱਜ ਮੈਡਮ ਤੋਂ ਇਸ ਸੰਬੰਧ ਵਿੱਚ ਸਾਰੀ ਜਾਣਕਾਰੀ ਲਵਾਂਗੇ, ਕਿਸ ਤਰ੍ਹਾਂ ਸਾਡੇ ਸਮਾਜ ਦੇ ਅੰਦਰ ਡੌਗਸ ਦੇ ਨਾਲ ਪ੍ਰੋਬਲਮ ਆਉਂਦੀਆਂ ਹਨ ਜਾਂ ਸਮਾਜ ਇਹਨਾਂ ਦੇ ਵਿੱਚੋਂ ਵਿਚਰਦਾ ਹੈ, ਲੋਕਾਂ ਦੀ ਮਾਨਸਿਕ ਹਾਲਤ ਦੇ ਨਾਲ ਇਹ ਉਸ ਨੂੰ ਕਿਵੇਂ ਟੈਕਲ ਕਰਦੇ ਹਨ ਔਰ ਗਲੀ ਮੁਹੱਲਿਆਂ ਦੇ ਵਿਚਕਾਰ ਜੋ ਕੁੱਤੇ ਅਸੀਂ ਦੇਖਦੇ ਹਾਂ ਕਿ ਅਕਸਰ ਫਿਰਦੇ ਹਨ, ਲੋਕ ਉਹਨਾਂ ਤੋਂ ਬੜੇ ਪਰੇਸ਼ਾਨ ਹੁੰਦੇ ਹਨ ਤੇ ਸਰਕਾਰਾਂ ਇਸ ਦੇ ਵਿੱਚ ਆਪਣਾ ਕੀ ਪਾਰਟ ਪਲੇ ਕਰ ਰਹੀਆਂ ਹਨ। ਆਓ ਇਹਨਾਂ ਦੀ ਇਨਕਮ ਦਾ ਕੀ ਸਾਧਨ ਹੈ, ਇਹ ਕਿਸ ਤਰ੍ਹਾਂ ਉਹਨਾਂ ਦੀ ਸੇਵਾ ਕਰਦੀਆਂ, ਹੋਰ ਵੀ ਬਹੁਤ ਸਾਰੇ ਸਵਾਲ ਸਾਡੇ ਕੋਲ ਹੋਣਗੇ, ਪਰ ਤੁਸੀਂ ਵੀ ਕਮੈਂਟਸ ਬਾਕਸ ਦੇ ਵਿਚਕਾਰ ਜਾ ਕੇ ਸਾਨੂੰ ਇਹਨਾਂ ਸਵਾਲਾਂ ਦੇ ਬਾਰੇ ਜਾਣਕਾਰੀ ਦੇਣੀ ਹੈ ਤਾਂ ਜੋ ਅਸੀਂ ਇਹਨਾਂ ਨਾਲ ਜੁੜ ਕੇ ਅੱਗੋਂ ਵੀ ਸਮੇਂ-ਸਮੇਂ ਤੇ ਇਸ ਸੰਬੰਧ ਵਿੱਚ ਜਾਣਕਾਰੀ ਲੈਂਦੇ ਰਹੀਏ। ਮੈਡਮ, ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਡੇ ਸਟੂਡੀਓ ਵਿੱਚ ਪਹੁੰਚਣ ਤੇ। ਔਰ ਅੱਜ ਤੁਹਾਡੇ ਨਾਲ ਅਸੀਂ ਇਹ ਗੱਲਾਂ ਕਰਨੀਆਂ ਹਨ, ਸਾਡੇ ਸਰੋਤੇ ਸੁਣਨਗੇ ਤੇ ਹੋ ਸਕਦਾ ਹੈ ਕਿ ਕਈ ਗੱਲਾਂ ਸਾਡੀਆਂ ਸਿੱਧੀਆਂ ਤੁਹਾਡੇ ਨਾਲ ਹੋਣਗੀਆਂ, ਜਿਹਦੇ ਵਿਚਕਾਰ ਤੁਸੀਂ ਹੋ ਸਕਦਾ ਕਿ ਕਈ ਗੱਲਾਂ ਸਾਡੀਆਂ ਮਾੜੀਆਂ ਵੀ ਲੱਗਣ ਤੁਹਾਨੂੰ, ਪਰ ਉਹ ਸਮਾਜ ਦੀ ਬਿਹਤਰੀ ਦੇ ਲਈ ਗੱਲਾਂ ਪੁੱਛੀਆਂ ਜਾਣਗੀਆਂ, ਤਾਂ ਆਪਾਂ ਸੁਚੇਤਤਾ ਦੇ ਨਾਲ ਇਸ ਦਾ ਜਵਾਬ ਦੇਣਾ ਹੈ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ, ਤੁਹਾਡੀ ਉਮਰ ਕਿਤਨੀ ਹੈ?
42 ਸਾਲ।
ਤੇ ਤੁਸੀਂ ਸਿਰਫ ਡੌਗਸ ਹੀ ਸੰਭਾਲਦੇ ਹੋ ਕਿ ਹੋਰ ਵੀ ਕੋਈ ਪ੍ਰੋਫੈਸ਼ਨ ਹੈ ਤੁਹਾਡਾ ਇਸ ਤੋਂ ਇਲਾਵਾ?
ਡੌਗ ਦੀ ਸੇਵਾ ਵੀ ਕਰਦੇ ਆ, ਪ੍ਰੋਫੈਸ਼ਨਲ ਵਾਈਜ਼ ਜੌਬ ਕਰਦੇ।
ਨੌਕਰੀ ਕਰਦੇ ਹੋ?
ਨੌਕਰੀ ਕਰਦੇ।
ਕੀ ਕੁਆਲੀਫਿਕੇਸ਼ਨ ਹੈ ਤੁਹਾਡੀ?
Post graduation.
As a Ki job ਕਰ ਰਹੇ ਹੋ?
Technical assistant.
ਕਿਹੜੀ ਜਗ੍ਹਾ ਤੇ?
ਪਬਲਿਕ ਕਾਲਜ ਸਮਾਣਾ 'ਚ।
ਪਬਲਿਕ ਕਾਲਜ ਸਮਾਣਾ ਦੇ ਵਿੱਚ।
ਹਾਂਜੀ।
ਬਹੁਤ ਅੱਛੀ ਗੱਲ ਹੈ, ਜਿੱਥੇ ਨੌਕਰੀ ਵੀ ਕਰ ਰਹੇ ਹੋ ਉੱਥੇ ਨਾਲ ਇਹ ਡੌਗਸ ਨੂੰ ਵੀ ਸੰਭਾਲ ਰਹੇ ਹੋ, ਇਹ ਬਹੁਤ ਅੱਛੀ ਗੱਲ ਹੈ। ਪਰ ਇੱਕ ਗੱਲ ਇਹ, ਮੈਂ ਤੁਹਾਡੇ ਕੋਲ ਕਿਤਨੇ ਕੁ ਡੌਗਸ ਨੂੰ ਤੁਸੀਂ ਸੰਭਾਲ ਕੇ ਇਹ ਸਾਰਾ ਕਾਰਜ ਕਰ ਰਹੇ ਹੋ ਆਪਣੇ?
ਦੇਖੋ, 160 ਡੌਗ ਤਾਂ ਸਾਡੇ ਘਰ ਹੈ, 160। ਠੀਕ ਹੈ।
160 ਡੌਗਸ ਤੁਹਾਡੇ ਘਰ ਹੈ?
ਘਰ ਹੈ।
ਗੁੱਡ।
ਬਾਕੀ ਆਸ-ਪਾਸ ਜਿੰਨੇ ਵੀ ਹੈਗੇ, ਜਿੰਨਾ ਏਰੀਆ ਤੱਕ ਆਪਾਂ ਜਾ ਸਕਦੇ, ਉੱਥੇ ਫੀਡ ਕਰਾਉਣਾ, ਉਹਨਾਂ ਦੀ ਮੈਡੀਕਲ ਕੇਅਰ ਕਰਨੀ, ਸਟਰੀਟ ਤੇ ਹੀ ਕਰਦੇ ਰਹਿੰਦੇ।
ਠੀਕ ਹੈ।
ਟਾਈਮ ਟੂ ਟਾਈਮ ਜਿਵੇਂ ਵੀ ਉਹਨਾਂ ਨੂੰ ਹੈਲਪ ਦੀ ਲੋੜ ਹੁੰਦੀ ਬੱਚਿਆਂ ਨੂੰ, ਡੌਗ ਨੂੰ ਵੀ ਬਿਮਾਰ ਹੁੰਦੇ ਆ ਜਾਂ ਕੋਈ ਹੋਰ ਚੀਜ਼ ਪ੍ਰੋਵਾਈਡ ਕਰਨੀ ਹੁੰਦੀ ਉਹਨਾਂ ਨੂੰ,
ਇਹ ਤੁਹਾਡਾ ਸੇਵਾ ਕਰਨ ਦਾ ਮੋਟੋ ਹੈ ਜਾਂ ਕੋਈ ਸ਼ੌਂਕ ਹੈ ਤੁਹਾਡਾ, ਜਾਂ ਇਸ ਨੂੰ ਪ੍ਰੋਫੈਸ਼ਨ ਸਮਝ ਕੇ ਚੱਲ ਰਹੇ ਹੋ?
ਇਹ ਪ੍ਰੋਫੈਸ਼ਨ ਵੀ ਨਹੀਂ ਕਹਿ ਸਕਦੇ, ਸ਼ੌਕ ਵੀ ਨਹੀਂ, ਮਤਲਬ ਕਿ ਦਿਲੀ, ਕਿ ਵੀ ਦਿਲ ਦੇ ਵਿੱਚ ਆਉਂਦਾ ਹੈ ਕਿ ਹਾਂ, ਇਹਨਾਂ ਦੀ ਬੇਜ਼ਬਾਨਾਂ ਦੀ ਸੇਵਾ ਕਰੀਏ ਜਿਹੜੇ ਬੋਲ ਨਹੀਂ ਸਕਦੇ। ਤਾਂ ਸੇਵਾ ਦੇਖੋ, ਨਾ ਆਪਾਂ ਪ੍ਰੋਫੈਸ਼ਨ ਕਹਿ ਸਕਦੇ ਨਾ ਸ਼ੌਕ।
ਫਿਰ ਤੁਸੀਂ ਕਾਲਜ ਚਲੇ ਜਾਂਦੇ ਹੋ ਤੇ ਪਿੱਛੋਂ ਇਹਨਾਂ ਦੀ ਸੇਵਾ ਕੌਣ ਕਰਦਾ ਫਿਰ?
ਪਿੱਛੋਂ ਮਦਰ ਹੈ, ਬ੍ਰਦਰ ਹੈ, ਵਰਕਰ ਹੈ।
ਅੱਛਾ, ਵਰਕਰ ਵੀ ਤੁਸੀਂ ਨਾਲ ਰੱਖੇ ਹੋਏ?
ਹਾਂ, ਇੱਕ ਰੱਖਿਆ ਹੋਇਆ।
ਇਹਦਾ ਮਤਲਬ ਜੇ 160 ਡੌਗਸ ਤੁਸੀਂ ਰੱਖੇ ਨੇ ਔਰ ਇਹਨਾਂ 160 ਡੌਗਸ ਨੂੰ ਸੰਭਾਲਣਾ ਕੋਈ ਆਸਾਨ ਕੰਮ ਨਹੀਂ ਹੈ। ਇੱਕ ਘਰ ਦੇ ਵਿੱਚ ਘਰ ਦੋ ਚਾਰ ਜੀ ਹੁੰਦੇ ਨੇ, ਉਹਨਾਂ ਦੀ ਸੇਵਾ ਸੰਭਾਲ ਬੜੀ ਔਖੀ ਹੋ ਜਾਂਦੀ ਹੈ। ਹਰ ਘਰ ਦਾ ਖਰਚਾ ਚੱਲਦਾ ਹੈ 25-30 ਹਜ਼ਾਰ ਰੁਪਏ, ਨਾਰਮਲ ਜਿਹੇ ਖਰਚੇ ਨਾਲ ਚੱਲਦਾ ਹੈ। ਪਰ ਜਦ ਇਤਨੇ ਡੌਗਸ ਹੋਣਗੇ ਤਾਂ ਤੁਹਾਡਾ ਖਰਚਾ ਵੀ ਨੈਚੁਰਲੀ ਡਾਈਟ ਦਾ ਵਧੇਗਾ, ਫੀਡ ਦੇਣੀ ਇਹਨਾਂ ਨੂੰ ਵਧੇਗੀ, ਉਸ ਤੋਂ ਇਲਾਵਾ ਬਿਮਾਰੀਆਂ ਵੀ ਆਉਣਗੀਆਂ ਇਹਨਾਂ ਨੂੰ, ਤਾਂ ਉਹ ਤੁਸੀਂ ਕਿਵੇਂ ਚਲਾ ਪਾਉਂਦੇ ਸਰ?
ਦੇਖੋ, ਖਰਚਾ ਤਾਂ ਤੁਹਾਨੂੰ ਪਤਾ ਹੀ ਹੈ।
ਪਹਿਲੇ ਇੱਥੋਂ ਤੁਹਾਡਾ ਖਰਚ ਕਿਤਨਾ ਹੁੰਦਾ ਇਸ ਉੱਪਰ?
2.5 ਲੱਖ ਰੁਪਇਆ ਮਹੀਨਾ।
Per month?
Per month.
ਠੀਕ ਹੈ। ਫਿਰ ਇਹ ਕਿਵੇਂ ਖਰਚ ਚਲਾਉਂਦੇ ਹੋ ਤੁਸੀਂ?
ਇਹ ਖਰਚ ਆਪਣੀ ਸੈਲਰੀ ਹੈ, ਆਪਣਾ ਹੋਰ ਜਿਵੇਂ ਜ਼ਮੀਨ ਵਗੈਰਾ ਉਸ 'ਤੇ ਪੈਦਾ ਹੁੰਦਾ ਉੱਥੇ, ਬਾਕੀ ਕੁਝ ਫਰੈਂਡ ਸਰਕਲ ਆਪਣੀ ਹੈਲਪ ਕਰਦਾ।
ਨਹੀਂ, ਸੈਲਰੀ ਕਿੰਨੀ ਹੈ ਤੁਹਾਡੀ?
ਸੈਲਰੀ ਹੈਗੀ 30-35 ਹਜ਼ਾਰ।
30-35 ਹਜ਼ਾਰ ਨਾਲ ਤਾਂ ਤੁਸੀਂ ਆਪਣਾ ਖਰਚਾ ਵੀ ਨਹੀਂ ਪੂਰਾ ਕਰ ਸਕਦੇ।
ਨਹੀਂ, ਆਪਣਾ ਘਰ ਦਾ ਖਰਚਾ ਤਾਂ ਬ੍ਰਦਰ ਹੈਗੇ ਨਾ, ਉਹ ਕਰਦੇ ਨੇ।
ਅੱਛਾ, ਉਹ ਵੀ ਜੌਬ ਕਰਦੇ ਨੇ ਜਾਂ ਕੀ ਕਰਦੇ ਨੇ?
ਜੌਬ ਕਰਦੇ।
ਅੱਛਾ, ਠੀਕ ਹੈ।
ਮੈਂ ਤਾਂ ਆਪਣਾ ਸਾਰਾ ਪੈਸਾ ਇਹਨਾਂ ਬੱਚਿਆਂ ਨੂੰ ਹੀ ਲਗਾਉਂਦੀ ਹਾਂ, ਮੈਂ ਤਾਂ ਆਪਣੇ ਘਰ ਦੇ ਵਿੱਚ ਕੋਈ ਨਹੀਂ ਖਰਚਾ ਦਿੰਦੀ।
ਤੁਸੀਂ ਸ਼ਾਦੀ ਨਹੀਂ ਕਰਾਈ ਫਿਰ?
ਨਾ, ਮੈਰਿਜ ਵੀ ਨਹੀਂ ਕਰਾਈ।
ਤੁਹਾਡੀ ਉਮਰ ਕਿਤਨੀ ਹੋ ਗਈ ਹੈ?
42 ਸਾਲ ਹੈ ਜੀ।
42 ਸਾਲ ਉਮਰ ਹੋ ਗਈ ਹੈ, ਤੁਸੀਂ ਸ਼ਾਦੀ ਨਹੀਂ ਕਰਾਈ। ਸਿਰਫ ਡੌਗਸ ਕਰਕੇ ਨਹੀਂ ਕਰਾਈ ਕਿ ਵੈਸੇ ਹੀ ਨਹੀਂ ਕਰਾਈ?
ਨਹੀਂ, ਡੌਗਸ ਕਰਕੇ ਹੀ ਨਹੀਂ ਕਰਾਈ। ਮੈਨੂੰ ਐ ਕਿ ਵੀ ਜੇ ਮੈਂ ਵਿਆਹ ਕਰਵਾ ਲਿਆ ਤਾਂ ਸ਼ਾਇਦ ਇਹ ਬੱਚੇ ਰੁੱਲ ਜਾਣਗੇ। ਇਸ ਕਰਕੇ ਮੈਂ ਵਿਆਹ ਨਹੀਂ ਕਰਵਾਇਆ।
ਤੁਹਾਨੂੰ ਕੋਈ ਸਰਕਾਰ ਇਸ ਸੰਬੰਧ ਵਿੱਚ ਮਦਦ ਕਰਦੀ ਹੈ ਕਿ ਨਹੀਂ ਕਰਦੀ?
ਸਰਕਾਰ ਆਪਣੇ ਡਿਪਾਰਟਮੈਂਟ ਨਹੀਂ ਪੂਰੇ ਕਰ ਸਕਦੀ, ਸਰਕਾਰੀ ਹਸਪੀਟਲ ਨਹੀਂ ਮੇਨਟੇਨ ਕਰ ਸਕਦੀ, ਉਹ ਸਾਨੂੰ ਕੀ ਮਦਦ ਕਰੂਗੀ? ਕੋਈ ਮਦਦ ਨਹੀਂ ਸਾਨੂੰ ਹੁੰਦੀ ਸਰਕਾਰ ਵੱਲੋਂ, 1% ਦੀ ਮਦਦ ਨਹੀਂ ਹੁੰਦੀ।
ਫਿਰ ਤੁਸੀਂ ਇਹ 2-2.5 ਲੱਖ ਰੁਪਇਆ ਕਿੱਥੋਂ ਪੂਰਾ ਕਰਦੇ ਹੋ?
ਇਹ ਕਹਿੰਦੇ ਨਾ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਦੋਂ ਆਪਾਂ ਬੇਜ਼ਬਾਨਾਂ ਦੀ ਸੁਣ ਰਹੇ ਤਾਂ ਆਪਣੀ ਵੀ ਸੁਣ ਹੀ ਲੈਂਦੇ ਨੇ।
ਨਹੀਂ, ਉਹ ਤਾਂ ਠੀਕ ਹੈ।
ਹਾਂਜੀ।
ਉਹ ਇੱਕ ਸੰਸਥਾ ਚਲਾ ਰਹੇ ਹੋ।
ਲੋਕਾਂ ਤੋਂ ਦੇਖੋ, ਲੋਕਾਂ ਤੋਂ ਮਦਦ ਇੱਧਰੋਂ ਉੱਧਰੋਂ ਤੇ ਬਾਕੀ ਆਪਣਾ ਫਰੈਂਡ ਸਰਕਲ ਹੈ, ਇਸ ਤਰ੍ਹਾਂ ਇਹ ਕਦੇ ਸਾਰਾ ਇਕੱਠਾ ਹੋ ਹੀ ਜਾਂਦਾ। ਹਾਂਜੀ।
ਤੁਸੀਂ ਇੱਕ NGO registered ਕਰਾਇਆ ਹੋਇਆ, ਜਿਹੜਾ ਕਿ ਮੈਨੂੰ ਪਤਾ ਲੱਗਿਆ ਹੈ, NGO ਤੁਹਾਡਾ ਜਿਹੜਾ ਚੱਲ ਰਿਹਾ ਹੈ, ਚੌਪਾਇਆ ਜੀਵ ਰਕਸ਼ਾ ਫਾਊਂਡੇਸ਼ਨ ਦੇ ਨਾਮ ਤੇ।
ਹਾਂਜੀ ਹਾਂਜੀ ਹਾਂਜੀ
ਔਰ ਕੋਈ ਵੀ NGO ਚਲਾਓਗੇ ਤਾਂ ਉਹਦਾ ਤੁਹਾਨੂੰ ਇੱਕ ਰਿਕਾਰਡ ਤਾਂ ਮੇਨਟੇਨ ਕਰਨਾ ਹੋਏਗਾ ਨਾ?
ਬਿਲਕੁਲ, ਰਿਕਾਰਡ ਮੇਨਟੇਨ ਹੁੰਦਾ, ਕਿੰਨਿਆਂ ਦਾ ਟ੍ਰੀਟਮੈਂਟ ਚੱਲ ਰਿਹਾ, ਕਿੰਨਿਆਂ ਦਾ ਹੋ ਚੁੱਕਿਆ, ਕਿੰਨੇ ਰਿਲੀਵ ਕਰ ਚੁੱਕੇ, ਕਿੰਨੇ ਰੈਸਕਿਊ ਕਰ ਰਹੇ ਆਪਾਂ।
ਠੀਕ ਹੈ।
ਸਾਰਾ ਰਿਕਾਰਡ ਹੁੰਦਾ।
ਤੇ ਉਹਦੇ ਨਾਲ ਤੁਹਾਡੇ ਤੇ ਇਨਕਮ ਵੀ ਤਾਂ ਪੁੱਛੀ ਜਾਂਦੀ, ਤੁਹਾਡਾ ਸਾਧਨ ਕੀ ਹੈ ਇਹਦਾ?
ਸਾਧਨ ਮੈਂ ਦੱਸਿਆ, ਲੋਕਾਂ ਦੀ ਮਦਦ ਹੀ ਹੈ, ਜਾਂ ਆਪਾਂ ਆਪਣੀ ਕੁਝ ਐਕਸਟਰਾ ਇਨਕਮ ਹੁੰਦੀ ਹੈ, ਉੱਥੋਂ ਮਦਦ ਕਰ ਲੈਂਦੇ ਆ, ਪਰ ਸਰਕਾਰ ਦੀ ਕੋਈ ਮਦਦ ਨਹੀਂ ਹੈ।
ਦੇਖੋ, ਮੈਂ ਤੁਹਾਨੂੰ ਇੱਕ ਪ੍ਰਸ਼ਨ ਇਸ ਲਈ ਵਾਰ-ਵਾਰ ਪੁੱਛ ਰਿਹਾ ਜ਼ੋਰ ਦੇ ਕੇ, ਕਿਉਂਕਿ ਸਾਡੇ ਚੈਨਲ ਨੂੰ ਹਜ਼ਾਰਾਂ ਲੱਖਾਂ ਲੋਕ ਦੇਖਣਗੇ।
ਬਿਲਕੁਲ ਬਿਲਕੁਲ।
ਔਰ ਇਸ ਲੱਖਾਂ ਲੋਕਾਂ ਦੇ ਵਿਚਕਾਰ ਕਈ ਮਦਦ ਕਰਨ ਵਾਲੇ ਵੀ ਹੋਣਗੇ ਤੇ ਕਈ ਤੁਹਾਡੇ ਤੇ ਸਵਾਲ ਵੀ ਉਠਾਉਣਗੇ।
ਬਿਲਕੁਲ ਜੀ।
ਬਿਲਕੁਲ ਸਵਾਲ ਉਠਾਉਣਗੇ।
ਹਾਂਜੀ।
ਪਰ ਉਸ ਦੇ ਵਿਚਕਾਰ ਤੁਹਾਨੂੰ ਇਸ ਗੱਲ ਦਾ ਖੁਲਾਸਾ ਕਰਨਾ ਪਏਗਾ ਕਿ ਤੁਸੀਂ ਇਹਦਾ ਸੋਰਸ ਤੁਹਾਡਾ ਕੀ ਹੈ।
ਸੋਰਸ ਮੈਂ ਦੱਸ ਰਹੀ ਕਿ ਜਿਵੇਂ ਮੈਂ ਐਨੀਮਲ ਨੂੰ ਪਿਆਰ ਕਰਦੀ ਹਾਂ। 100 ਲੋਕ ਬੈਠੇ ਇੰਡੀਆ ਦੇ ਵਿੱਚ, ਬਾਹਰ ਵੀ ਹੈ, 100 ਲੋਕ ਜਿਹੜੇ ਸੋਚਦੇ ਵੀ ਅਸੀਂ ਥਾਵੇਂ ਥਾਵੇਂ ਨਹੀਂ ਜਾ ਸਕਦੇ ਐਨੀਮਲ ਦੀ ਹੈਲਪ ਕਰਨ, ਪਰ ਅਸੀਂ ਉਹ ਬੰਦੇ ਦੀ ਹੈਲਪ ਕਰੀਏ ਜੋ ਐਨੀਮਲਸ ਨੂੰ ਇੱਕ ਥਾਂ ਤੇ ਇਕੱਠੇ ਕਰਕੇ ਸੇਵਾ ਕਰ ਰਿਹਾ।
ਫੋਰ ਐਗਜ਼ਾਮਪਲ, ਤੁਹਾਨੂੰ ਇੱਕ ਬੰਦੇ ਨੇ ਮਦਦ ਦੇ ਤੌਰ ਤੇ 1 ਮਹੀਨੇ, 2 ਮਹੀਨੇ, 6 ਮਹੀਨੇ ਕੁਝ ਮਦਦ ਕਰ ਦਿੱਤੀ, 50,000, ਲੱਖ ਰੁਪਏ ਆ ਗਿਆ ਤੁਹਾਡੇ ਕੋਲ, ਬਟ ਰੈਗੂਲਰ ਤੁਹਾਡੀ ਸਾਲ ਇਨਕਮ ਦਾ ਸੋਰਸ ਨਹੀਂ ਬਣ ਸਕਦਾ, ਪਰ ਤੁਸੀਂ ਤਾਂ ਘਰ 'ਚ ਡੌਗ ਰੈਗੂਲਰ ਰੱਖ ਲਏ ਨਾ।
ਦੇਖੋ, ਮੰਨ ਲਓ ਕਿ ਇੱਕ ਬੰਦੇ ਨੇ ਮਦਦ ਕਰਤੀ ਹੈ ਨਾ, ਉਹਦੇ ਨਾਲ ਚਾਰ ਬੰਦੇ ਹੋਰ ਜੁੜ ਗਏ, ਅੱਗੇ ਉਹ ਮਦਦ ਕਰ ਰਹੇ। ਤੇ ਤੁਹਾਡਾ ਕੁਝ ਜਿਵੇਂ ਤੁਹਾਡਾ ਚੈਨਲ ਹੈ, ਤੁਹਾਡੇ ਚੈਨਲ ਨੇ ਬੰਦੇ ਜੋੜੇ, ਕੁਝ ਆਪਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ, ਆਪਾਂ ਬੰਦੇ ਜੋੜੇ, ਇਸ ਤਰ੍ਹਾਂ ਹੀ ਇਹਨਾਂ ਬੱਚਿਆਂ ਦਾ ਪੂਰਾ ਹੋ ਜਾਂਦਾ ਹੈਗਾ।
ਸਾਰੇ ਪਟਿਆਲੇ ਦੇ ਵਿਚਕਾਰ ਕਿੰਨੇ ਕੁ ਐਨਜੀਓ ਐਸੇ ਨੇ ਜਿਹੜੇ ਕੰਮ ਕਰ ਰਹੇ ਨੇ ਤੇ ਜਿਨ੍ਹਾਂ ਨੇ ਇਤਨੇ ਇਤਨੇ ਡੌਗ ਰੱਖੇ ਹੋਣੇ, ਜਿਵੇਂ 160 ਬਾਰ ਤੁਸੀਂ ਦੱਸ ਰਹੇ ਸੀਗੇ?
5 ਤੋਂ 6 ਐਨਜੀਓ ਨੇ, ਪਰ 160 ਕਿਸੇ ਨੇ ਨਹੀਂ ਰੱਖੇ, ਜਿਹਦੇ ਵਿੱਚ ਗਾਰਡੀਅਨਸ ਆਫ ਵਾਇਸਲੈਸ ਨੇ, ਹੀਲਿੰਗ ਹੈਂਡਸ ਹੈ, ਬਹੁਤ ਸਾਰੇ ਐਨਜੀਓ ਨੇ, ਸਾਈਂ ਰਾਮ ਵਾਲੇ ਹੈ, ਬਰਡਸ, ਐਨੀਮਲ ਬਰਡਸ ਤੇ ਕਾਵਾ ਹੈ, ਬਹੁਤ ਸਾਰੇ ਐਨਜੀਓਜ਼ ਨੇ ਜਿਨ੍ਹਾਂ ਦੇ ਵਿੱਚ ਦੋ ਤਿੰਨ ਐਨਜੀਓ ਜਿਹੜੇ ਸ਼ੈਲਟਰ ਰਨ ਕਰ ਰਹੇ ਨੇ।
ਨਹੀਂ, ਗਾਰਡੀਅਨਸ ਆਫ ਵਾਇਸਲੈਸ ਜਿਹੜੇ ਹੈਗੇ, ਇਹਨਾਂ ਨੂੰ ਤਾਂ ਮੈਂ ਅਕਸਰ ਦੇਖਿਆ। ਇਹ ਕਈ ਗਲੀਆਂ ਮਹੱਲਿਆਂ ਦੇ ਵਿੱਚ ਜਾ ਕੇ ਜਾਨਵਰਾਂ ਦੀਆਂ ਪੱਟੀਆਂ ਵੀ ਕਰ ਰਹੇ ਹੁੰਦੇ ਨੇ।
ਹਾਂ ਹਾਂ ਫੀਲਡ
ਤੇ ਇਹ ਤਾਂ ਮੈਂ ਦੇਖਿਆ ਇਹਨਾਂ ਨੂੰ, ਤੇ ਨੀਲੇ ਜਿਹੇ ਰੰਗ ਦੀ ਡਰੈਸ ਪਾ ਕੇ ਫਿਰੇ ਹੁੰਦੇ ਨੇ, ਠੀਕ ਹੈ ਨੀ?
ਹਾਂਜੀ।
ਪਰ ਜਿਹੜੇ ਲੋਕਾਂ ਦੇ ਘਰਾਂ ਦੇ ਬਾਹਰ ਕੁੱਤੇ ਨੇ, ਕਿਸੇ ਨੂੰ ਕੱਟ ਰਿਹਾ ਹੁੰਦਾ, ਕੋਈ ਪਿੱਛੇ ਪੈ ਜਾਂਦਾ, ਐਕਸੀਡੈਂਟ ਦਾ ਕਾਰਨ ਬਣਦੇ ਨੇ, ਕੀ ਜੇ ਉਹ ਤੁਹਾਨੂੰ ਅਪਰੋਚ ਕਰਨ ਤਾਂ ਉਹ ਡੌਗ ਤੁਸੀਂ ਆਪਣੇ ਕੋਲ ਸੰਭਾਲ ਸਕਦੇ ਹੋ?
ਦੇਖੋ, ਕੋਈ ਕੋਈ ਡੌਗ ਜਿਹੜਾ ਅਗਰੈਸਿਵ ਹੈ, ਹੈ ਨਾ, ਸਪੈਸ਼ਲੀ ਗਲੀ ਦੇ ਵਿੱਚ ਸੱਤ ਡੌਗ ਰਹਿ ਰਹੇ, ਉਹਦੇ ਵਿੱਚ ਇੱਕ ਅਗਰੈਸਿਵ ਹੈ, ਤਾਂ ਉਹਦਾ ਸਟੇਲਾਈਜ਼ ਕਰਵਾ ਦਾਂਗੇ, ਉਹਦਾ ਟਰੀਟਮੈਂਟ ਕਰ ਦਾਂਗੇ। ਉਸ ਤੋਂ ਬਾਅਦ ਹੈਲਦੀ ਫਿਟ ਫਾਈਨ ਡੌਗ ਨੂੰ ਅਖੀਰ ਦੇ ਵਿੱਚ ਸਾਨੂੰ ਉੱਥੇ ਹੀ ਰਿਲੀਜ਼ ਕਰਨਾ ਪਏਗਾ ਜਿੱਥੋਂ ਅਸੀਂ ਚੱਕਦੇ ਹਾਂ।
ਇਹ ਕੋਈ ਕਾਨੂੰਨ ਹੈ?
ਇਹ ਬਿਲਕੁਲ ਲਾਅ ਹੈ। ਆਪਾਂ ਡੌਗ ਨੂੰ ਰੀਲੋਕੇਟ ਨਹੀਂ ਕਰ ਸਕਦੇ, ਠੀਕ ਹੈ, ਉਹਦੀ ਥਾਂ ਤੋਂ ਨਹੀਂ ਹਿਲਾ ਸਕਦੇ। ਤੁਸੀਂ ਇੱਕ ਡੌਗ ਨੂੰ ਚੱਕ ਕੇ ਦੂਸਰੀ ਥਾਂ ਸ਼ਿਫਟ ਕਰਤਾ, ਉਹ ਡੌਗ ਨੂੰ ਨਹੀਂ ਨਾ ਪਤਾ ਕਿ ਉਹਨੇ ਕਿੱਥੇ ਬੈਠਣਾ, ਕੌਣ ਬੰਦਾ ਕਿਸ ਤਰ੍ਹਾਂ ਦਾ ਹੈ, ਉਹ ਤਾਂ ਭੱਜੇ ਫਿਰੇਗਾ ਚਾਰੋਂ ਪਾਸੇ।
ਤੁਹਾਨੂੰ ਪਤਾ ਨਾ, ਇਸ ਦਾ ਇੱਕ ਕਾਨੂੰਨ ਹੈ, ਰਾਈਟ ਟੂ ਐਨੀਮਲਸ, ਇਹ ਉਸ ਦੀ ਕਲੌਜ਼ ਹੈ ਕੀ ਵੀ ਉਸ ਡੌਗ ਨੂੰ ਉੱਥੇ ਛੇੜਿਆ ਨਹੀਂ ਜਾ ਸਕਦਾ?
ਹਾਂਜੀ ਹਾਂਜੀ ਨਾ ਨਾ, ਉਹ ਥਾਂ ਤੋਂ ਛੇੜ ਨਹੀਂ ਸਕਦੇ। ਉਹ ਸਾਨੂੰ ਵੀ ਇਸ ਦੀ ਪਰਮਿਸ਼ਨ
ਅਕਸਰ ਲੋਕ ਦੇਖਦੇ ਆ ਕਿ ਕਈ ਉੱਥੋਂ ਡੌਗਸ ਨੂੰ ਲੈਂਦੇ ਨੇ, ਤੇ ਪਿੰਡਾਂ ਦੇ ਵਿਚਕਾਰ, ਬੀੜ ਦੇ ਵਿਚਕਾਰ ਕਿੱਥੇ ਛੋੜ ਕੇ ਆ ਜਾਂਦੇ ਨੇ।
ਇਹ ਤਾਂ ਗੈਰ ਕਾਨੂੰਨੀ ਕੰਮ ਕਰ ਰਹੇ, ਜਦੋਂ ਫੜੇ ਜਾਂਦੇ ਤਾਂ ਸਾਡੇ ਵਰਗੇ ਫਿਰ ਚੱਕ ਕੇ ਉਹਨਾਂ ਦੀ ਕੰਪਲੇਂਟਸ ਪਾ ਦਿੰਦੇ।
ਅੱਛਾ, ਠੀਕ ਹੈ।
ਬਿਲਕੁਲ।
ਤੇ ਫਿਰ ਤੁਹਾਨੂੰ ਕਦੀ ਜਿਹੜੇ ਤੁਸੀਂ ਕੁੱਤੇ ਘਰ ਰੱਖੇ ਨੇ, ਮੈਂ ਤੁਹਾਡਾ ਘਰ ਦੇਖਿਆ ਸੀਗਾ, ਤੁਸੀਂ ਕੋਠੇ ਤੇ ਵੀ ਸ਼ੈੱਡ ਪਾਇਆ ਪਿਆ, ਨੀਚੇ ਵੀ ਥਾਂ ਤੁਹਾਡੇ ਬਹੁਤ ਸਾਰੇ ਸੀ, ਪਰ ਆਪਣੇ ਰਹਿਣ ਦੀ ਜਗ੍ਹਾ ਬਹੁਤ ਥੋੜੀ ਸੀ ਤੁਹਾਡੇ ਕੋਲ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਇਸ ਸਾਰੇ ਦੇ ਬਾਵਜੂਦ ਤੁਹਾਡੀ ਕਲੋਨੀ ਵਾਲੇ ਆਲੇ ਦੁਆਲੇ ਪਰੇਸ਼ਾਨ ਨਹੀਂ ਹੁੰਦੇ?
ਹੁੰਦੇ ਸੀ ਪਰੇਸ਼ਾਨ, ਪਰ ਮੈਂ ਵੀ ਕੀ ਕਰ ਸਕਦੀ? ਮੈਂ ਤਾਂ ਦੇਖੋ, ਸਰਕਾਰ ਨੇ ਸਾਨੂੰ ਥਾਂ ਨਹੀਂ ਦਿੱਤੀ ਕਦੇ।
ਹੂੰ।
ਮੈਂ ਤਾਂ ਹੁਣ ਜਿਹੜਾ ਜਿੰਨੀ ਮੇਰੀ ਹੈਸੀਅਤ ਸੀ, ਮੈਂ ਘਰ ਖਰੀਦ ਕੇ ਉਹਨਾਂ ਨੂੰ ਉੱਥੇ ਹੀ ਰੱਖਾਂਗੀ। ਉਹ ਬੱਚਿਆਂ ਨੂੰ ਛੱਡ ਨਹੀਂ ਸਕਦੇ। ਕੋਈ ਬਲਾਈਂਡ ਹੈ, ਕੋਈ ਡਿਸੇਬਲ ਹੈ, ਕਿਸੇ ਨੂੰ ਕੋਈ ਬਿਮਾਰੀ ਹੈ, ਕੋਈ ਅਸਥਮਾ ਵਾਲਾ ਹੈ, ਕੋਈ ਡਾਇਬਟੀਜ਼ ਹੈ, ਇਸ ਤਰ੍ਹਾਂ ਦੇ ਬੱਚੇ ਨੂੰ ਆਪਾਂ ਰੋਡ ਤੇ ਛੱਡ ਨਹੀਂ ਸਕਦੇ।
ਕੀ ਇੱਕ ਡੌਗ ਤੋਂ ਦੂਸਰੇ ਡੌਗ ਨੂੰ ਜਾਂ ਡੌਗ ਤੋਂ ਓਨਰ ਨੂੰ ਐਸੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ ਕਈ ਵਾਰ, ਤਾਂ ਉਹਦਾ ਫਿਰ ਕੌਣ ਰਿਸਪੌਂਸੀਬਲ ਹੋਏਗਾ? ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰੀ ਲੱਗ ਜਾਂਦੀ ਹੈ ਫਿਰ?
ਦੇਖੋ, ਜਿੱਥੇ ਤੱਕ ਮੈਂ ਸਟੱਡੀ ਕਰੀ ਹੈ ਨਾ, ਡੌਗਸ ਨੂੰ ਡੌਗਸ ਨਾਲ ਇਨਫੈਕਸ਼ਨ ਹੋ ਸਕਦੀ ਹੈ।
ਠੀਕ ਹੈ।
ਬਹੁਤ ਸਾਰੀ ਬਿਮਾਰੀਆਂ ਜੋ ਰਾਤੋਂ ਰਾਤ ਫੈਲ ਜਾਂਦੀਆਂ ਨੇ।
ਹੂੰ ਹੂੰ
ਪਰ ਹਿਊਮਨ ਨੂੰ ਇੱਕ ਹੀ ਬਿਮਾਰੀ ਹੈ ਜਿਹੜੀ ਰੈਬੀਜ਼।
ਹੂੰ ਹੂੰ
ਰੈਬੀਜ਼ ਤਾਂ ਜੇ ਉਹ ਕੱਟ ਲੈਂਦਾ ਜਾਂ ਤੁਹਾਡੇ ਕੱਟ ਲੱਗਿਆ, ਉਹਦਾ ਸਲਾਈਵਾ ਲੱਗ ਜਾਂਦਾ ਰੈਬੀਜ਼ ਡੌਗ ਦਾ, ਤਾਂ ਉਹ ਬਿਮਾਰੀ ਹੋ ਸਕਦੀ, ਪਰ ਉਹਦਾ ਬਚਾਅ ਹੁੰਦਾ ਹੈ, ਆਪਾਂ ਬਚਾਅ ਪਹਿਲਾਂ ਕਰ ਸਕਦੇ।
ਠੀਕ ਹੈ। ਨਹੀਂ, ਮੈਂ ਪ੍ਰੋਫੈਸ਼ਨ ਵਜੋਂ ਆਪ ਇੱਕ ਡਾਕਟਰ ਹਾਂ
ਹੂੰ।
ਔਰ ਮੈਂ ਮੈਡੀਕਲ ਕੀਤੀ ਹੈ, ਹੋਮਿਓਪੈਥੀ ਫਿਜ਼ੀਸ਼ੀਅਨ ਹਾਂ, ਏ ਕਲਾਸ ਹੋਮਿਓਪੈਥੀ ਰਜਿਸਟਰਡ ਹਾਂ।
ਬਿਲਕੁਲ।
ਬਟ ਇਹਦੇ ਵਿਚਕਾਰ ਕੁਝ ਡਿਜ਼ੀਜ਼ ਐਸੀਆਂ ਨੇ ਜਿਹੜੀਆਂ ਕਿ ਆਮ ਔਰਤਾਂ ਦੇ ਲਈ, ਕਈਆਂ ਦੇ ਲਈ ਬਹੁਤ ਘਾਤਕ ਸਿੱਧ ਹੁੰਦੀਆਂ ਔਰ ਇਹਦਾ ਇਨਫੈਕਸ਼ਨ ਜਿਹੜੀ ਹੈ ਰੈਟਸ ਔਰ ਕੈਟਸ ਤੇ ਡੌਗਸ, ਇਹਨਾਂ ਦੇ ਰਾਹੀਂ ਫੈਲ ਜਾਂਦੀਆਂ ਨੇ।
ਮੈਂ ਆਪ
ਇਹਨਾਂ ਦੇ ਵਿਚਕਾਰ ਜਿਹੜੀਆਂ ਮੁੱਖ ਤੌਰ ਤੇ ਬਿਮਾਰੀਆਂ ਨੇ, ਸ਼ਾਇਦ ਤੁਹਾਡੇ ਮੈਂ ਨੋਟਸ ਵਿੱਚ ਨਹੀਂ ਹੈਗੀਆਂ ਤੇ ਤੁਹਾਡੇ ਮੈਂ ਦੱਸ ਦਿਆਂ।
ਹੂੰ ਹੂੰ
ਜੇ ਆਪਾਂ ਇੱਕ ਬਿਮਾਰੀ ਦਾ ਨਾਮ ਹੈ ਕੈਂਪਲੋਬੈਕਟਰ ਇਨਫੈਕਸ਼ਨ ਹੈ ਜੀ, ਉਹ ਹੋ ਜਾਂਦੀ ਆ। ਉਸ ਤੋਂ ਇਲਾਵਾ ਟੌਕਸੋਪਲਾਜ਼ਮਾ, ਇਹ ਇੱਕ ਐਸੀ ਬਿਮਾਰੀ ਹੈ ਜੇ ਕੋਈ ਡੌਗਸ ਰਾਅ ਮੀਟ ਖਾ ਲੈਂਦਾ ਹੈ ਜਾਂ ਉਹਦੇ ਬਲੱਡ ਦੇ ਨਾਲ ਕਿਤੇ ਓਪਨਿੰਗ ਕਿਤੋਂ ਲੈ ਲੈਂਦਾ ਹੈ ਜਾਂ ਹੋਰ ਵੀ ਕਿਸੇ ਤਰੀਕੇ ਦੇ ਨਾਲ ਉਹ ਕਿਸੇ ਰਿਲੇਸ਼ਨ 'ਚ ਆ ਜਾਂਦਾ ਹੈ ਐਸੇ ਡੌਗਸ ਦੇ, ਤਾਂ ਉਸ ਦੇ ਉੱਪਰੋਂ ਕਿਸੇ ਲੇਡੀਜ਼ ਨੂੰ ਇਹ ਪ੍ਰੋਬਲਮ ਆ ਜਾਵੇ ਤਾਂ ਉਸ ਦਾ ਮਿਸਕੈਰੇਜ ਹੋਣ ਦਾ ਵੀ ਖਤਰਾ ਰਹਿੰਦਾ ਹੈ ਤੇ ਇਹ ਵੀ ਹੈ ਕਿ ਉਸ ਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਆ ਸਕਦੀ ਹੈ, ਉਹ ਪ੍ਰੈਗਨੈਂਟ ਨਹੀਂ ਹੋ ਸਕਦੀ ਮੁੜ ਕੇ। ਇਸ ਤੋਂ ਇਲਾਵਾ ਨੈਸ਼ਨਲ ਇੰਸਟੀਚਿਊਟ ਆਫ ਹੈਲਥ, ਉਹਦੇ ਰਾਹੀਂ ਵੀ ਇਹ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ ਨੇ। ਇੱਕ ਈ ਕੋਲਾਈ ਜੋ ਗੰਦਗੀ ਤੋਂ ਫੈਲਦਾ ਵਾਇਰਸ ਹੈ, ਬੈਕਟੀਰੀਆ, ਸੌਰੀ ਵਾਇਰਸ ਨਹੀਂ ਬੈਕਟੀਰੀਆ, ਜੋ ਅਸੀਂ ਅਕਸਰ ਦੇਖਦੇ ਹਾਂ ਸੀਵਰੇਜ ਦੀ ਜਗ੍ਹਾ ਤੋਂ ਉੱਥੋਂ ਮਿਲਦਾ ਹੈ ਤੇ ਡੌਗਸ ਜਿਵੇਂ ਥਾਂ ਥਾਂ ਤੇ ਪੋਟੀ ਕਰ ਦਿੰਦੇ ਨੇ, ਉਸ ਦੇ ਵਿੱਚੋਂ ਵੀ ਈ ਕੋਲਾਈ ਬੈਕਟੀਰੀਆ ਤੇ ਇਹ ਇਨਫੈਕਸ਼ਨ ਕਰ ਸਕਦਾ ਹੈ। ਤਾਂ ਹੋ ਸਕਦਾ ਕਿ ਤੁਹਾਡੇ ਜਿੱਥੇ ਤੁਸੀਂ ਰੱਖੇ ਨੇ ਉੱਥੋਂ ਵੀ ਹੋ ਸਕਦਾ ਹੈ, ਡੌਗਸ ਤੋਂ ਫੀਮੇਲ ਡੌਗਸ ਨੂੰ ਵੀ ਹੋ ਸਕਦਾ ਹੈ, ਡੌਗਸ ਤੋਂ ਓਨਰਸ ਨੂੰ ਵੀ ਹੋ ਸਕਦਾ ਹੈ ਔਰ ਵੈਜਾਈਨਲ ਇਨਫੈਕਸ਼ਨ ਵੀ ਹੋ ਸਕਦੀ ਹੈ। ਇਸ ਫੰਗਸ ਇਨਫੈਕਸ਼ਨ ਕੁੱਤਿਆਂ ਦੇ ਵਿਚਕਾਰ ਰਿੰਗ ਵਾਰਮ ਦੀ ਪ੍ਰੋਬਲਮ ਅਕਸਰ ਦੇਖੀ ਜਾਂਦੀ ਹੈ। ਇਹ ਸਾਰੀਆਂ ਪ੍ਰੋਬਲਮ ਜਿਨ੍ਹਾਂ ਘਰਾਂ ਦੇ ਵਿੱਚ ਕੁੱਤੇ ਉਹਨਾਂ ਨੂੰ ਵੀ ਹੋ ਸਕਦੀਆਂ, ਜ਼ਰੂਰੀ ਨਹੀਂ ਕਿ ਉਹ ਪਾਲਤੂ ਹੋਣ ਜਾਂ ਨਾ ਹੋਣ।
ਪਰ ਆਪਾਂ ਕਈ ਵਾਰੀ, ਪਰ ਤੁਸੀਂ ਇਹ ਤੋਂ ਕੀ ਪ੍ਰੀਕਾਸ਼ਨ ਲੈਂਦੇ ਹੋ?
ਮੈਂ ਤਾਂ ਦੇਖੋ ਬਚਪਨ ਤੋਂ ਸੇਵਾ ਕਰ ਰਹੀ ਹਾਂ। ਈਵਨ ਮੇਰੇ ਮਦਰ ਬਹੁਤ, ਮਤਲਬ ਮੈਂ ਹੁਣ ਮਤਲਬ ਪੈਦਾ ਹੋਣ ਵਾਲੀ ਸੀ ਉਦੋਂ ਦੀ ਸੇਵਾ ਕਰ ਰਹੇ। ਸਾਨੂੰ ਕੋਈ ਬਿਮਾਰੀ ਨਹੀਂ ਲੱਗੀ, ਮੈਂ ਨਾ ਹੀ ਕੋਈ ਇਸ ਤਰ੍ਹਾਂ ਦੀ ਇਨਫੈਕਸ਼ਨ ਸਾਨੂੰ ਫੈਲੀ ਕਿਸੇ ਨੂੰ। ਈਵਨ ਕਿ ਅਸੀਂ ਹੈਲਥ ਵਾਈਜ਼ ਬਾਕੀ ਆਪਣੇ ਫਰੈਂਡ ਸਰਕਲ ਤੋਂ ਵਧੀਆ ਹੈ। 42 ਦੀ ਏਜ ਦੇ ਵਿੱਚ ਨਾ ਕੋਈ ਸ਼ੂਗਰ, ਨਾ ਕੋਈ ਬਿਮਾਰੀ, ਨਾ ਕੁਛ। ਮੇਰੇ ਮਦਰ 72 ਈਅਰ ਓਲਡ ਨੇ, ਨਾ ਉਹਨਾਂ ਨੂੰ ਕੋਈ ਇਨਫੈਕਸ਼ਨ ਹੈ। ਹੁਣ ਇਹ ਮੈਨੂੰ ਨਹੀਂ ਪਤਾ ਕਿ ਇਹ ਬਿਮਾਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ, ਕੌਣ ਇਨਫੈਕਸ਼ਨ ਕਿਹਨੂੰ ਕੀ ਹੁੰਦਾ, ਪਰ ਸਾਨੂੰ ਕਦੇ ਇਹ ਨਹੀਂ ਹੋਇਆ। ਅਸੀਂ ਸੇਵਾ, ਬਹੁਤ ਸਾਰੇ ਲੋਕ ਸੇਵਾ ਕਰ ਰਹੇ, ਉਹਨਾਂ ਨੂੰ ਕਿਸੇ ਨੂੰ ਕੋਈ ਇਨਫੈਕਸ਼ਨ ਸੁਣਿਆ ਨਹੀਂ।
ਅੱਜ ਕੱਲ੍ਹ ਤਾਂ ਬਹੁਤ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੋਬਾਈਲ ਹਰ ਇੱਕ ਦੇ ਹੱਥ ਵਿੱਚ ਹੈ, ਕੰਪਿਊਟਰ ਹਰ ਘਰ ਵਿੱਚ ਹੈ, ਤੁਸੀਂ ਖੋਲ੍ਹ ਕੇ ਨੈੱਟ 'ਤੇ ਪੜ੍ਹ ਸਕਦੇ ਹੋ।
ਹੂੰ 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 ਪੜ੍ਹ ਸਕਦੇ ਹਾਂ, ਪਰ ਸਾਨੂੰ ਜਦ ਹੋਈ ਨਹੀਂ, ਅਸੀਂ ਬਾਈ ਪ੍ਰੈਕਟੀਕਲ ਚੱਲਦੇ ਨਾ।
ਚਲੋ ਪਰਮਾਤਮਾ ਕਰੇ ਨਾ ਐਸੀ ਪ੍ਰੋਬਲਮ ਆਵੇ ਕਿਸੇ ਦੇ ਘਰ 'ਚ, ਨਾ ਹੀ ਆਉਣੀ ਵੀ ਨਹੀਂ ਚਾਹੀਦੀ, ਪਰ ਇਸ ਨੂੰ ਆਪਾਂ ਨਜ਼ਰ ਅੰਦਾਜ਼ ਵੀ ਨਹੀਂ ਕਰ ਸਕਦੇ।
ਨਹੀਂ ਨਹੀਂ, ਜੇ ਇਸ ਤਰ੍ਹਾਂ ਹੁੰਦਾ ਤਾਂ ਸਭ ਕੁਛ ਸੇਵਾ ਵੀ ਬੰਦ ਹੋ ਸਕਦੀ ਸੀ।
ਨਹੀਂ, ਨਜ਼ਰ ਅੰਦਾਜ਼ ਤਾਂ ਨਹੀਂ ਕਰ ਸਕਦੇ ਨਾ ਆਪਾਂ ਇਸ ਗੱਲ ਨੂੰ।
ਨਹੀਂ, ਨਜ਼ਰ ਅੰਦਾਜ਼ ਹੁਣ ਕਰਨ ਵਾਲੇ ਨਹੀਂ ਕਰਦੇ, ਪਰ ਅਸੀਂ ਤਾਂ ਇਸ ਤਰ੍ਹਾਂ ਦਾ ਡੌਗ ਰੈਸਕਿਊ ਕਰਦੇ ਹਾਂ ਜਿਹਦੀ ਕੰਡੀਸ਼ਨ ਇੰਨੀ ਸੜੀ ਹੋਈ ਹੁੰਦੀ, ਉਹਦੇ ਸਮੈਲ ਵੀ ਆ ਰਹੀ ਹੁੰਦੀ, ਅਸੀਂ ਉਹ ਵੀ ਡੌਗ ਚੱਕ ਕੇ ਡਾਕਟਰ ਕੋਲ ਲੈ ਜਾਂਦੇ।
ਇਹ ਜਿਤਨੇ ਵੀ ਡੌਗਸ ਨੇ, ਸਟ੍ਰੇ ਡੌਗਸ ਜਿਤਨੇ ਹੁੰਦੇ ਨੇ, ਤਕਰੀਬਨ ਬਚਪਨ ਦੇ ਵਿਚਕਾਰ ਆਮ ਤੌਰ 'ਤੇ ਕੁੱਤੇ ਬਚਪਨ ਤੋਂ ਹੀ 5-6 ਮਹੀਨੇ ਛੋਟੇ ਤੋਂ ਹੀ ਹੁੰਦੇ ਹੀ ਇਹਦੀ ਵੈਕਸੀਨੇਸ਼ਨ ਕਰਾਉਣੀ ਜ਼ਰੂਰੀ ਹੁੰਦੀ ਹੈ।
ਬਿਲਕੁਲ।
ਪਰ ਜਦੋਂ ਇਹ ਸਟ੍ਰੇ ਡੌਗ ਹੁੰਦੇ ਨੇ, ਇਹਨਾਂ ਦੀ ਵੈਕਸੀਨੇਸ਼ਨ ਕਰਨਾ ਆਮ ਅਕਸਰ ਹੁੰਦੀ ਨਹੀਂ।
ਹੂੰ ਹੂੰ
ਜਦੋਂ ਕੋਈ ਬਿਮਾਰੀ ਲੱਗ ਗਈ, ਤੁਸੀਂ ਇਹਨਾਂ ਨੂੰ ਘਰਾਂ 'ਚ ਲੈ ਗਏ, ਫਿਰ ਤੁਸੀਂ ਇੰਜੈਕਸ਼ਨ ਲਵਾਇਆ, ਪਰ ਉਹ ਪ੍ਰੋਪਰ ਵੈਕਸੀਨੇਸ਼ਨ ਨਹੀਂ ਹੁੰਦੀ।
ਬਿਲਕੁਲ।
ਠੀਕ ਹੈ ਕਿ ਤੁਹਾਨੂੰ ਕੁਝ ਸਮੇਂ ਬਾਅਦ ਉਹਦੀ ਵੈਕਸੀਨੇਸ਼ਨ ਕਰਦੇ ਰਹੋਗੇ, ਪਰ ਸਾਰੀਆਂ ਬਿਮਾਰੀਆਂ ਦੀ ਵੈਕਸੀਨੇਸ਼ਨ ਫਿਰ ਵੀ ਨਹੀਂ ਹੋ ਸਕੇਗੀ। ਤਾਂ ਇਹਦੇ ਲਈ ਤੁਸੀਂ ਇਲਾਜ ਕਰਾਉਣ ਦੇ ਲਈ ਕੋਈ ਸਰਕਾਰ ਦੀ ਐਸੀ ਸੰਸਥਾ ਹੈ, ਜਿਸ ਤਰ੍ਹਾਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਹੈ, ਇਹਨਾਂ ਦੇ ਹਸਪੀਟਲ ਨੇ ਪਟਿਆਲੇ ਦੇ ਵਿਚਕਾਰ ਮੋਦੀ ਕਾਲਜ ਦੇ ਕੋਲ ਬਣਿਆ ਹੋਇਆ, ਜਾਂ ਹੋਰ ਕੋਈ ਜਿੱਥੇ ਤੁਹਾਨੂੰ ਇਹਦੀ ਕੋਈ ਇਲਾਜ ਦੀ ਫ੍ਰੀ ਸਹੂਲਤ ਮਿਲ ਜਾਂਦੀ ਹੋਵੇ, ਕਿਉਂਕਿ ਤੁਸੀਂ ਫ੍ਰੀ ਸੇਵਾ ਕਰ ਰਹੇ ਹੋ ਤੇ ਤੁਹਾਨੂੰ ਕੋਈ ਫ੍ਰੀ ਸਹੂਲਤ ਮਿਲ ਜਾਂਦੀ ਹੋਵੇ, ਤੁਹਾਨੂੰ ਇਹ ਇਲਾਜ ਫ੍ਰੀ ਦਿੰਦੀ ਹੋਵੇ ਸਰਕਾਰ।
ਹੂੰ ਹੂੰ ਨਹੀਂ, ਸਰਕਾਰ ਸਾਨੂੰ ਕੋਈ ਫ੍ਰੀ ਇਲਾਜ ਨਹੀਂ ਦਿੰਦੀ। ਤੁਸੀਂ ਸਰਕਾਰੀ ਹਸਪੀਟਲ ਜਾਓਗੇ, ਸਰਜਰੀ ਕਰਾਉਣੀ ਹੈ, 500 ਰੁਪਏ ਵੀ ਡਿਪੋਜ਼ਿਟ ਕਰਵਾਉਣਗੇ, 4000 ਦਾ ਸਮਾਨ ਲਿਖ ਦੇਣਗੇ। ਇਸ ਕਰਕੇ ਅਸੀਂ ਪ੍ਰਾਈਵੇਟ ਡਾਕਟਰ ਨੂੰ ਹੀ ਫੜਦੇ ਹਾਂ ਵੀ ਘੱਟੋ ਘੱਟ ਉੱਥੇ ਹੀ ਟੈਸਟ ਹੋ ਜਾਣਗੇ, ਉੱਥੇ ਹੀ ਸਰਜਰੀ ਹੋ ਜਾਏਗੀ, ਸਾਨੂੰ ਸਮਾਨ ਲਿਆਉਣ ਦਾ ਇੰਨੇ ਖੱਜਲ ਖੁਆਰੀ ਨਹੀਂ ਹੋਏਗੀ। ਅਤੇ ਇਸ ਕਰਕੇ ਅਸੀਂ ਪ੍ਰਾਈਵੇਟ ਹਸਪੀਟਲ ਫੜਦੇ ਹਾਂ, ਸਰਕਾਰ ਸਾਨੂੰ ਕੁਛ ਨਹੀਂ ਦਿੰਦੀ।
ਨਹੀਂ, ਜਿਸ ਤਰ੍ਹਾਂ ਆਮ ਸਰਕਾਰ ਨੇ, ਹੁਣ ਪੰਜਾਬ ਵਿੱਚ ਸਰਕਾਰ ਹੈ, ਆਮ ਆਦਮੀ ਕਲੀਨਿਕ ਖੋਲ੍ਹੇ ਹੋਏ ਨੇ ਆਮ ਜਨਤਾ ਦੀ ਸਹੂਲਤ ਲਈ।
ਹੂੰ ਹੂੰ
ਹੋ ਸਕਦਾ ਹੈ ਕੋਈ ਇਸ ਕਰਕੇ ਖੁੱਲ੍ਹੇ ਹੋਣ ਕਿ ਇਨਸਾਨ ਤੋਂ ਵੋਟ ਲੈਣੀ ਹੈ, ਪਰ ਜਾਨਵਰਾਂ ਦੇ ਲਈ ਵੀ ਕੋਈ ਐਸਾ ਕਲੀਨਿਕ ਬਣਾਇਆ ਕਿ ਨਹੀਂ ਬਣਾਇਆ ਕੋਈ?
ਬਿਲਕੁਲ। ਕੋਈ ਕਲੀਨਿਕ ਨਹੀਂ ਬਣਾਇਆ ਹੈਗਾ ਕਿ ਉਹਨਾਂ ਨੂੰ ਉੱਥੇ ਐਡਮਿਟ ਕਰ ਸਕੀਏ ਜਾਂ ਉਹਨਾਂ ਦੀ ਫ੍ਰੀ ਸੇਵਾ ਲੈ ਸਕੀਏ।
ਅੱਛਾ,
ਇਹਦਾ ਜਿਹੜੇ ਐਨੀਮਲ ਲਵਰ ਹੈਗੇ ਪਟਿਆਲੇ ਦੇ ਜਾਂ ਆਲ ਇੰਡੀਆ ਦੇ, ਉਹ ਚੱਕ ਚੱਕ ਕੇ ਆਪ ਹੀ ਵਿਚਾਰੇ ਟਰੀਟਮੈਂਟ ਕਰਾਈ ਜਾਂਦੇ ਨੇ।
ਆਪਣੇ ਜਿੱਥੋਂ ਪ੍ਰਾਈਵੇਟ ਡਾਕਟਰ ਤੋਂ?
ਆਪਣੇ। ਬਿਲਕੁਲ, ਪ੍ਰਾਈਵੇਟ ਡਾਕਟਰ।
ਤੁਸੀਂ ਸਰਕਾਰੀ ਹਸਪੀਟਲ ਨਹੀਂ ਜਾਂਦੇ?
ਨਾ, ਅਸੀਂ ਨਹੀਂ ਜਾਂਦੇ।
ਅੱਛਾ।
ਕਿਉਂਕਿ ਕਾਰਨ ਇਹੀ ਕਿ ਉੱਥੇ ਕੋਈ ਫੈਸਿਲਿਟੀ ਹੈ ਨਹੀਂ। ਇੱਕ ਤਾਂ ਫੀਸ ਵੀ ਡਿਪੋਜ਼ਿਟ ਕਰਵਾ ਲੈਣਗੇ, ਉੱਤੋਂ ਸਾਨੂੰ ਸਰਜਰੀ ਦਾ ਇੰਨਾ ਸਾਰਾ ਸਮਾਨ ਲਿਖ ਦੇਣਗੇ।
ਜਦ ਕੋਈ ਲੋੜ ਪੈਂਦੀ ਹੈ, ਐਂਬੂਲੈਂਸ ਤਾਂ ਉਹਨਾਂ ਕੋਲ ਹੈਗੀ ਹੈ।
ਐਂਬੂਲੈਂਸ
ਮੈਂ ਆਪ ਦੇਖੀ ਹੈ, ਇੱਥੇ ਮੋਦੀ ਕਾਲ ਦੇ ਨਾਲ ਹਸਪੀਟਲ ਹੈ, ਉਹਨਾਂ ਕੋਲ ਐਂਬੂਲੈਂਸ ਖੜੀ ਹੈ।
ਖੜੀ ਹੈ। ਉਹ ਕਹਿੰਦੇ ਸਾਡੇ ਕੋਲ ਡਰਾਈਵਰ ਨਹੀਂ ਹੈ, ਸਾਡੇ ਕੋਲ ਫਿਊਲਸ ਦਾ ਖਰਚਾ ਨਹੀਂ ਮਿਲਦਾ ਸਾਨੂੰ।
ਅੱਛਾ, ਫਿਊਲ ਦਾ ਖਰਚਾ ਨਹੀਂ ਮਿਲਦਾ।
ਹਾਂਜੀ, ਉਹਨਾਂ ਦੀ ਗ੍ਰਾਂਟ ਬਸ ਉਹ ਇਸੇ ਚੀਜ਼ ਤੇ ਕਹਿ ਦਿੰਦੇ ਵੀ ਸਾਡੀ ਗ੍ਰਾਂਟ ਨਹੀਂ ਆਉਂਦੀ ਫਿਊਲਸ ਵਾਲੀ ਤੇ ਸਾਨੂੰ ਡਰਾਈਵਰ ਨਹੀਂ ਹੈ ਸਾਡੇ ਕੋਲ।
ਮਤਲਬ ਜਿਸ ਤਰ੍ਹਾਂ ਕਿ ਕਿਸੇ ਨੂੰ ਕੋਈ ਮਹੱਲੇ 'ਚ ਪ੍ਰੋਬਲਮ ਆ ਗਈ, ਗਲੀ ਮਹੱਲੇ 'ਚ, ਕਿਸੇ ਸੜਕਾਂ ਦੇ ਉੱਪਰ ਜਿੱਥੇ ਵੀ ਡੌਗਸ ਫਿਰਦੇ ਨੇ, ਤਾਂ ਉਹਨਾਂ ਨੂੰ ਰੈਸਕਿਊ ਕਰਨਾ ਪੈ ਜੇ ਤਾਂ ਫਿਰ ਉਹ ਕਾਰਪੋਰੇਸ਼ਨ ਪਟਿਆਲੇ ਦੀ ਜਿਸ ਤਰ੍ਹਾਂ ਹੈਗੀ, ਨਗਰ ਨਿਗਮ, ਵੱਖ-ਵੱਖ ਸ਼ਹਿਰਾਂ ਦੇ ਵਿਚਕਾਰ ਕਾਰਪੋਰੇਸ਼ਨ ਹੈ ਜਾਂ ਪੰਚਾਇਤਾਂ ਨੇ, ਅਧਿਕਾਰ ਇਹਨਾਂ ਦੇ ਕੋਲ ਹੁੰਦੇ ਨੇ।
ਹੂੰ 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 ਬਿਲਕੁਲ।
ਤਾਂ ਫਿਰ ਉਹ ਤੁਹਾਨੂੰ ਅਪਰੋਚ ਕਰਨ ਕਿ ਉਹਨਾਂ ਨੂੰ ਅਪਰੋਚ ਕਰਨ?
ਦੇਖੋ, ਅਸੀਂ ਜਿੰਨੀ ਮਦਦ ਕਰ ਸਕਦੇ ਹਾਂ, ਸਾਨੂੰ NGO ਨੂੰ ਵੀ ਕਰ ਸਕਦੇ ਹਾਂ, ਪਰ NGO ਨੂੰ ਮਦਦ ਮੰਗਦੇ ਹਾਂ ਜਦੋਂ, ਤਾਂ ਮਦਦ ਕਰਨੀ ਵੀ ਚਾਹੀਦੀ ਹੈ। ਸਹਿਯੋਗ ਨਹੀਂ ਕਰਦੀ ਜਨਤਾ।
ਜਿਸ ਤਰ੍ਹਾਂ ਸਮਾਜ ਦੇ ਵਿੱਚ ਗਊਸ਼ਾਲਾਵਾਂ ਬਣੀਆਂ ਹੋਈਆਂ, ਸਰਕਾਰ ਐਨੀਮਲ ਹਸਬੈਂਡਰੀ ਉਹਨਾਂ ਦੀ ਮਦਦ ਕਰਦਾ ਹੈ।
ਹੂੰ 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 ਹੂੰ
ਜੇ ਇਸ ਤਰ੍ਹਾਂ ਦੀਆਂ ਕੋਈ ਗਊਸ਼ਾਲਾ ਦੀ ਜਗ੍ਹਾ ਤੇ ਡੌਗਸ ਨੂੰ ਸੰਭਾਲਣ ਦੇ ਲਈ ਕੋਈ ਐਸੀ ਸੰਸਥਾ ਨਹੀਂ ਬਣਦੀ ਸਰਕਾਰ ਵੱਲੋਂ?
ਸਰਕਾਰ ਤਾਂ ਹਸਪੀਟਲ ਦੇ ਵਿੱਚ ਵੀ ਨਹੀਂ ਰਾਤ ਨੂੰ ਟਰੀਟਮੈਂਟ ਕਰ ਸਕਦੀ, ਉਹ ਕੀ ਬਣਾਊਗੀ ਉੱਥੇ? ਕੋਈ ਡੌਗ ਬੰਦ ਕਰ ਲੇ ਨਾ ਰੈਬੀਜ਼ ਵਾਲਾ, ਤਾਂ ਉਹਨੂੰ ਖਾਣਾ ਪਾਣੀ ਵੀ ਪ੍ਰੋਵਾਈਡ ਨਹੀਂ ਕਰੂਗੀ। ਉਹਨੂੰ ਬੰਦ ਕਰਤਾ ਇੱਕ ਕਮਰੇ 'ਚ, ਬਸ ਉਸ ਤੋਂ ਬਾਅਦ ਉਹਨਾਂ ਦੀ ਛੁੱਟੀ ਹੈ। ਸਰਕਾਰ ਤਾਂ ਕੀ ਸਹੂਲਤ ਦਊਗੀ?
ਨਹੀਂ, ਰੈਬੀਜ਼ ਵਾਲਾ ਡੌਗ ਤਾਂ ਇੱਕ ਮੈਡੀਕਲ ਇਹ ਕਹਿੰਦੀ ਹੈ ਕਿ 2-3 ਦਿਨ ਤੋਂ ਬਾਅਦ ਕੱਟਦਾ ਨਹੀਂਗਾ।
ਉਹੀ ਗੱਲ ਆਪਾਂ ਫਿਰ ਵੀ ਉਹਦੀ ਟੈਸਟਿੰਗ ਤਾਂ ਕਰਦੇ ਹਾਂ ਨਾ।
ਉਹ ਇਸ ਲਈ ਭੁੱਖਾ ਰੱਖਦੇ
ਆਪਾਂ ਐਵੇਂ ਕਿਵੇਂ ਕਹਿ ਸਕਦੇ ਹਾਂ ਇਹਨੂੰ ਰੈਬੀਜ਼ ਹੈ? ਟੈਸਟਿੰਗ ਤਾਂ ਕਰਾਂਗੇ ਨਾ, ਉਹਨੂੰ ਆਬਜ਼ਰਵੇਸ਼ਨ 'ਚ ਰੱਖਾਂਗੇ। ਜਦੋਂ ਤੱਕ ਬੱਚਾ ਆਬਜ਼ਰਵੇਸ਼ਨ ਦੇ ਵਿੱਚ ਹੈ ਤਾਂ ਕੋਸ਼ਿਸ਼ ਤਾਂ ਕਰਾਂਗੇ ਉਹਨੂੰ ਪਾਣੀ ਵੀ ਰੱਖੀਏ।
ਠੀਕ ਹੈ।
ਸਰਕਾਰ ਤਾਂ ਇਹ ਵੀ ਨਹੀਂ ਕਰਦੀ।
ਮੈਂ ਬਹੁਤਾ ਲੰਬਾ ਨਹੀਂ ਖਿੱਚਾਂਗਾ, ਪਰ ਇੱਕ ਗੱਲ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਜੇਕਰ ਸਰਕਾਰ ਵਾਕਈ ਹੀ ਸੰਜੀਦਾ ਹੋ ਜਾਏ ਇਸ ਗੱਲ ਲਈ ਕਿ ਅਸੀਂ ਡੌਗਸ ਮੁਹੱਲਿਆਂ ਦੇ, ਗਲੀ ਮੁਹੱਲਿਆਂ ਚੋਂ ਖਤਮ ਕਰਨੇ ਹਨ, ਤੁਹਾਡੇ ਵਰਗੇ NGO ਸਰਕਾਰ ਦੀ ਮਦਦ ਕਰਨ, ਸਰਕਾਰ ਅਗਰ ਤੁਹਾਨੂੰ ਕੋਈ ਇੱਕ ਪਲਾਟ ਦੇ ਕੇ ਐਸੇ ਏਰੀਏ ਦੇ ਵਿਚਕਾਰ ਸ਼ੈੱਡ ਪਾ ਕੇ ਦੇ ਦੇਵੇ, ਕੀ ਤੁਸੀਂ ਉੱਥੇ ਇਹ ਸੇਵਾ ਕਰਨੀ ਵਾਜਬ ਸਮਝੋਗੇ? ਸਗੋਂ ਘਰ ਦੇ ਵਿਚਕਾਰ ਹੀ ਤੁਹਾਡਾ ਸਾਫ਼ ਸੁਥਰਾ ਮਾਹੌਲ ਬਣ ਜਾਏਗਾ, ਤੁਹਾਡਾ ਗਲੀ ਮੁਹੱਲੇ ਵਾਲੇ ਵੀ ਤੁਹਾਨੂੰ ਕੁਝ ਨਹੀਂ ਕਹਿ ਸਕਣਗੇ, ਨਾ ਉਹ ਬੋਲ ਸਕਣਗੇ। ਅਗਰ ਵੱਖਰਾ ਪਲਾਟ ਤੁਹਾਨੂੰ ਦੇ ਕੇ ਦੇ ਦੇਣ, ਕੀ ਤੁਸੀਂ ਉੱਥੇ ਸੇਵਾ ਕਰਨੀ ਇਸ ਗੱਲ ਨੂੰ ਅੱਛਾ ਸਮਝੋਗੇ?
ਦੇਖੋ, ਚੰਗੇ ਡੌਗ ਲਈ ਤਾਂ ਇੱਕ ਪਾਉਂਡ ਬਣਾਉਣਾ ਗੈਰ ਕਾਨੂੰਨੀ ਹੈ, ਠੀਕ ਹੈ। ਬਿਮਾਰ ਡੌਗ ਲਈ ਸੇਵਾ ਠੀਕ ਹੈ, ਉੱਥੇ ਜੇ ਬਣਾਉਣਗੇ ਬਿਮਾਰ ਡੌਗ ਲਈ ਤਾਂ ਅਸੀਂ ਜ਼ਰੂਰ ਸਹਿਯੋਗ ਕਰਾਂਗੇ। ਦੂਜੀ ਗੱਲ ਰਹੀ ਗਲੀਆਂ ਚੋਂ ਡੌਗ ਖਤਮ ਕਰਨ ਦੀ, ਤਾਂ ਡੌਗ ਇੱਕ ਡੋਮੈਸਟਿਕ ਐਨੀਮਲ ਹੈ। ਉਹ ਇਨਸਾਨਾਂ ਦੇ ਵਿੱਚ ਹੀ ਪੈਦਾ ਹੁੰਦਾ ਹੈ, ਇਨਸਾਨਾਂ ਦੇ ਵਿੱਚ ਹੀ ਚਲਾ ਜਾਂਦਾ ਹੈ। ਨਹੀਂ, ਜੋ ਕੁਝ ਲੋਕ ਪਰੇਸ਼ਾਨ ਹੁੰਦੇ, ਪਰ ਮੈਂ ਉਹਨਾਂ ਨੂੰ ਇਹੀ ਕਹਿੰਦੀ ਕਿ ਜੇ ਤੁਸੀਂ ਇਹਨਾਂ ਨੂੰ ਪਿਆਰ ਨਾਲ ਰੱਖੋ, ਖਾਣਾ ਖਿਲਾਓ, ਇਹਨਾਂ ਨੂੰ ਸਮਝੋ, ਤਾਂ ਉਹ ਸ਼ਾਇਦ ਇਹ ਹਰਕਤ ਨਹੀਂ ਕਰਨਗੇ ਕਿ ਜਿਹਨਾਂ ਤੋਂ
ਨਹੀਂ, ਮੈਂ ਜਦੋਂ ਛੋਟਾ ਹੁੰਦਾ ਸੀ, ਮੈਨੂੰ ਯਾਦ ਹੈ ਕਿ ਜਦੋਂ ਇਸ ਤਰ੍ਹਾਂ ਗਲੀਆਂ ਦੇ ਵਿੱਚ ਡੌਗਸ ਹੁੰਦੇ ਸੀ ਤਾਂ ਕਾਰਪੋਰੇਸ਼ਨ ਦੇ ਵੱਲੋਂ ਕੀ ਹੁੰਦਾ ਸੀਗਾ, ਉਹ ਦਹੀਂ ਦੇ ਵਿਚਕਾਰ ਕੁਛ ਨਾ ਕੁਛ ਚੀਜ਼ ਪਾ ਕੇ ਦੇ ਜਾਇਆ ਕਰਦੇ ਸੀਗੇ, ਉਹ ਡੌਗਸ ਨੂੰ ਖਵਾ ਦਿੰਦੇ ਸੀ, ਡੌਗਸ ਮਰ ਜਾਂਦਾ ਸੀ। ਪਰ ਉਸ ਤੋਂ ਬਾਅਦ ਇਹ ਕਾਨੂੰਨ ਬਣਿਆ ਰਾਈਟ ਟੂ ਐਨੀਮਲ, ਉਹ ਐਨੀਮਲਸ ਦਾ ਕਾਨੂੰਨ ਬਣ ਗਿਆ। ਉਸ ਤੋਂ ਬਾਅਦ ਇਹ ਚੀਜ਼ਾਂ ਘਟ ਗਈਆਂ, ਬੰਦ ਹੋ ਗਈਆਂ। ਲੋਕ ਇਸ ਨੂੰ ਬਿਲਕੁਲ ਛੇੜਖਾਨੀ ਇਸ ਲਈ ਨਹੀਂ ਕਰਦੇ ਕਿਉਂਕਿ ਕਈ ਤਾਂ ਇਸ ਗੱਲ ਤੋਂ ਡਰਦੇ ਨੇ ਕਿ ਪਾਪ ਲੱਗਦਾ ਕਿਸੇ ਗੱਲ ਨੂੰ, ਕਈ ਇਸ ਗੱਲ ਤੋਂ ਡਰਦੇ ਨੇ ਕਿ ਮੈਨੂੰ ਡੌਗ ਲਵਰਸ ਪ੍ਰੋਬਲਮ ਦੇਣਗੇ, ਕਈ ਇਸ ਗੱਲ ਤੋਂ ਡਰਦੇ ਨੇ। ਪਰ ਉਹ ਐਕਚੁਅਲੀ ਦੇਖਿਆ ਜਾਏ ਪਰ ਐਜ਼ ਏ ਇਨਸਾਨੀਅਤ ਵਾਕਈ ਡੌਗ ਨੂੰ ਮਾਰ ਦੇਣਾ ਵੀ ਇੱਕ ਕ੍ਰਾਈਮ ਹੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਨਹੀਂ?
ਹਾਂਜੀ।
ਬਟ ਇਹਦੇ ਲਈ ਮੈਂ ਤਾਂ ਪੁੱਛਿਆ ਵੀ ਜੇ ਤੁਹਾਨੂੰ ਸਰਕਾਰ ਐਸਾ ਇੱਕ ਬਣਾ ਦੇਵੇ ਤਾਂ ਕੀ ਪਤਾ ਇਹ ਸਾਰਾ ਕੁਝ ਸਿਸਟਮ ਉੱਥੇ ਕਨਵਰਟ ਹੋ ਜਾਵੇ ਤੇ ਲੋਕਾਂ ਨੂੰ ਵੀ ਅੱਛੀ ਸਹੂਲਤ ਮਿਲ ਜਾਵੇ। ਤੇ ਮੇਰੇ ਖਿਆਲ ਤੇ ਬਹੁਤਾ ਤੁਹਾਡੇ ਵਰਗੇ ਜੇ 160 ਡੌਗਸ ਘਰ 'ਚ ਰੱਖ ਸਕਦੇ ਹੋ ਤੇ ਜੇ ਸਰਕਾਰ ਐਸੇ 2-3 ਪੌਂਡਸ ਬਣਾ ਦੇਵੇ ਜਿੱਥੇ ਤੁਹਾਨੂੰ 100 100, 200, 300 ਡੌਗਸ ਆ ਜਾਣ ਤੇ ਸਾਰੇ ਏਰੀਆ 'ਚ ਇਹਦਾ ਸਫਾਇਆ ਹੋ ਸਕਦਾ।
ਨਹੀਂ, ਚੰਗੇ ਡੌਗ ਨੂੰ ਆਪਾਂ ਪਾਉਂਡ 'ਚ ਰੱਖਣਾ ਵੀ ਗੈਰ ਕਾਨੂੰਨੀ, ਉਹਨਾਂ ਦੀ ਆਜ਼ਾਦੀ ਕਿਵੇਂ ਛੀਨ ਲਈਏ? ਕਿਤੇ ਉਹ ਵਿਚਾਰੇ ਫਿਰਦੇ ਨੇ ਗਲੀਆਂ 'ਚ, ਉਹਨਾਂ ਨੂੰ ਆਜ਼ਾਦੀ ਨਾਲ ਜੀਣਾ ਹੱਕ ਹੈ ਉਹਨਾਂ ਦਾ।
ਠੀਕ ਹੈ।
ਬਿਮਾਰ ਬੱਚਿਆਂ ਨੂੰ ਆਪਾਂ ਪਾਉਂਡ ਦੇ ਵਿੱਚ ਰੱਖ ਰਹੇ ਨੇ, ਉਹ ਅਲੱਗ ਗੱਲ ਹੈ, ਬਲਾਈਂਡ ਐਂਡ ਆਪਾਂ ਪੋਪੂਲੇਸ਼ਨ ਕੰਟਰੋਲ ਕਰ ਸਕਦੇ, ਦੇਖੋ ਪੋਪੂਲੇਸ਼ਨ।
ਪਰ ਦੂਜੇ ਪਾਸੇ ਗੱਲ ਇਹ ਵੀ ਤਾਂ ਹੈ ਨਾ ਵੀ ਪਾਪੂਲੇਸ਼ਨ ਦੇਖੋ, ਜੇ ਆਪਾਂ ਸਟਰਲਾਈਜੇਸ਼ਨ ਕਰਦੇ ਹਾਂ ਇਸ ਤੁਹਾਡੀ ਨੋ ਡਾਊਟ, ਬਟ ਦੂਜੇ ਪਾਸੇ ਗੱਲ ਇਹ ਵੀ ਤਾਂ ਹੈ ਨਾ ਕਿ ਸਮਾਜ ਦੇ ਲੋਕਾਂ ਨੂੰ ਵੀ ਤਾਂ ਪੂਰਾ ਤੁਰਨ ਫਿਰਨ ਦਾ ਅਧਿਕਾਰ ਹੈ ਨਾ।
ਸਮਾਜ ਦੇ ਵਿੱਚ ਤਾਂ ਲੋਕਾਂ ਨੂੰ ਦਰਖਤ ਨਹੀਂ ਪਸੰਦ। ਤੁਸੀਂ ਦੇਖ ਲਓ, ਜਿਹੜੀ ਗਲੀਆਂ 'ਚ ਦਰਖਤ ਲੱਗੇ ਸੀ, ਵੱਢ ਕੇ ਉਹ ਖਾਲੀ ਕਰਤੀਆਂ ਗਲੀਆਂ। ਉਹ ਤਾਂ ਪੰਛੀ ਵੀ ਪਸੰਦ ਨਹੀਂ ਕਰਦੇ। ਜਿਹੜੇ ਦਰਖਤ 'ਤੇ ਪੰਛੀ ਬੈਠੇ ਹੋਣਗੇ, ਪੋਟੀ ਤੇ ਕਰਨਗੇ, ਉਹ ਤਾਂ ਦਰਖਤ ਹੀ ਵਢਵਾ ਦਿੰਦੇ ਨੇ। ਆਪਾਂ ਕਿਸ ਕਿਸ ਚੀਜ਼ ਨੂੰ ਹਟਾਵਾਂਗੇ ਜੇ ਸਮਾਜ ਦੇ ਵਿੱਚ ਕਿਸੇ ਨੂੰ ਨਹੀਂ ਪਸੰਦ?
ਠੀਕ ਹੈ। ਇੱਕ ਮੈਨੂੰ ਹੋਰ ਦੱਸੋ ਕਿ ਇਨਫੈਕਸ਼ਨ ਫੈਲਣ ਨੂੰ ਕੋਈ ਪਤਾ ਨਹੀਂ ਲੱਗਦਾ ਕਦੋਂ ਕਿੱਥੋਂ ਫੈਲ ਜਾਵੇ।
ਹੂੰ ਹੂੰ।
ਤੁਹਾਡੇ ਘਰ ਦੇ ਵਿਚਕਾਰ 160 ਡੌਗਸ ਰੱਖੇ ਨੇ, ਇਹਨਾਂ ਲਈ ਜਿੱਥੇ ਤੁਸੀਂ ਖਾਣਾ ਤਿਆਰ ਕਰਦੇ ਹੋਵੋਗੇ, ਖਾਣਾ ਫੀਡ ਵੀ ਲਿਆਂਦੇ ਹੋਵੋਗੇ, ਇਹਨਾਂ ਨੂੰ ਟਰੀਟਮੈਂਟ ਵੀ ਦਿੰਦੇ ਹੋ, ਐਵਰੀਥਿੰਗ is sir, but ਉਸ ਦੇ ਬਾਵਜੂਦ ਇੱਕ ਚੀਜ਼ ਐਸੀ ਹੈ ਜਿਹੜੀ ਹਰ ਜਾਨਵਰ ਦੇ ਵਿਚਕਾਰ ਹੈ ਕਿ ਇਹਨਾਂ ਨੇ ਸਵੇਰੇ ਪੋਟੀ ਵੀ ਕਰਨੀ ਹੈ, ਦਿਨ 'ਚ 4 ਵਾਰ ਵੀ ਕਰਨੀ ਹੈ।
ਬਿਲਕੁਲ ਕਰ ਹਾਂਜੀ ਹਾਂਜੀ।
ਜਦੋਂ ਪੇਟ ਖਰਾਬ ਹੋ ਗਿਆ ਇਹਨਾਂ ਦਾ, ਉਹ ਥਾਂ ਥਾਂ ਤੇ ਤੁਹਾਡੇ ਘਰ ਦੇ ਵਿੱਚ ਆਲੇ ਦੁਆਲੇ ਗੰਦਗੀ ਵੀ ਫੈਲ ਸਕਦੀ ਹੈ। ਉਹਦੇ ਲਈ ਤੁਸੀਂ ਸੀਵਰ ਸਿਸਟਮ ਦੇ ਵਿਚਕਾਰ ਇਸ ਨੂੰ ਸੁੱਟਦੇ ਹੋ ਜਾਂ ਕੋਈ ਵੱਖਰਾ ਦੇ ਲਈ ਕੋਈ ਸਿਸਟਮ ਬਣਾ ਰੱਖਿਆ?
ਨਹੀਂ ਨਹੀਂ, ਅਸੀਂ ਸੀਵਰੇਜ ਦੇ ਵਿੱਚ ਨਹੀਂ, ਇੱਕ ਅਲੱਗ ਤੋਂ ਐਂਟੀਸੈਪਟਿਕ ਟੈਂਕ ਬਣਵਾਇਆ ਹੋਇਆ ਸੀ।
ਠੀਕ ਹੈ।
ਸਾਰਾ ਜਿਹੜਾ ਉਹਨਾਂ ਦਾ ਜੋ ਵੀ ਹੁੰਦਾ, ਉਹ ਸਾਫ਼ ਸਫਾਈ ਹੋ ਕੇ ਉਹਦੇ ਵਿੱਚ ਜਾਂਦਾ। ਜੀ ਆਪਣਾ ਪਰਸਨਲ ਬਣਵਾਇਆ ਹੋਇਆ, ਜਦੋਂ ਭਰ ਜਾਂਦਾ
ਨਹੀਂ, ਸਾਫ ਸਫਾਈ ਕਿਵੇਂ? ਕੋਈ ਸੀਵਰੇਜ ਟਰੀਟਮੈਂਟ ਪਲਾਂਟ ਲਗਾਇਆ ਤੁਸੀਂ ਘਰ?
ਨਹੀਂ, ਪਲਾਂਟ ਨਹੀਂ ਲਗਾਇਆ ਅਸੀਂ ਨਾ, ਐਂਟੀਸੈਪਟਿਕ ਟੈਂਕ ਕਹਿੰਦੇ ਉਹਨੂੰ, ਖੂਹੀ ਕਹਿੰਦੇ ਨਾ, ਜਿਵੇਂ ਪਹਿਲਾਂ ਬਣਦੀ ਸੀਗੀ, ਪਹਿਲਾਂ ਸੀਵਰੇਜ ਨਹੀਂ ਸੀ, ਜ਼ਮੀਨ 'ਚ ਖੂਹੀ ਬਣੀ ਹੋਈ ਹੈ।
ਹੂੰ। ਜ਼ਮੀਨ 'ਚ ਖੂਹੀ ਬਣੀ ਹੋਈ ਹੈ।
ਉਹ ਜਦੋਂ ਭਰ ਜਾਂਦੀ, ਅਸੀਂ ਉਹਨੂੰ ਕਲੀਨ ਕਰਵਾ ਦਿੰਦੇ।
ਬਟ ਤੁਹਾਨੂੰ ਪਤਾ ਵੀ ਖੂਹੀ ਬਣਾਉਣੀ ਜਿਹੜੀ ਸਰਕਾਰ ਵੱਲੋਂ ਅਲਾਉ ਨਹੀਂ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਇਸ ਦੀ ਪਰਮਿਸ਼ਨ ਨਹੀਂ ਕਰ ਦਿੰਦਾ।
ਨਹੀਂ ਸਰਕਾਰ ਨਹੀਂ, ਪਰਮਿਸ਼ਨ ਨਹੀਂ ਦਿੰਦਾ। ਹੁਣ ਸਾਨੂੰ ਤਾਂ ਉਹਨਾਂ ਦੀ ਗੰਦਗੀ ਸਾਫ਼ ਕਿਤੇ ਨਾ ਕਿਤੇ ਤਾਂ ਕਰਨੀ ਪਊਗੀ ਨਾ। ਅਸੀਂ ਸੀਵਰੇਜ ਦੇ ਵਿੱਚ ਨਹੀਂ ਪਾ ਸਕਦੇ। ਦੇਖੋ, ਸੀਵਰੇਜ ਦੇ ਵਿੱਚ ਤਾਂ ਹੁਣ
ਨਹੀਂ, ਜਦੋਂ ਤੁਸੀਂ ਉਸ ਟੈਂਕ ਦੇ ਵਿੱਚ ਸੁੱਟਦੇ ਹੋ
ਹੂੰ
ਇੱਕ ਖੂਹੀ ਬਣਾ ਦਿੱਤੀ, ਡੂੰਘੀ ਖੂਹੀ ਬਣ ਗਈ। ਜਦੋਂ ਉਹਦੇ ਵਿੱਚ ਸੁੱਟਦੇ ਹੋ ਤਾਂ ਉਹ ਪਾਣੀ ਸਿਮ ਕੇ ਤੁਹਾਡੇ ਆਲੇ ਦੁਆਲੇ ਇਲਾਕੇ ਦੇ ਵਿਚਕਾਰ ਪਾਣੀ 'ਚ ਫੈਲਦਾ ਹੈ, ਜਿਹਦੇ ਨਾਲ ਬੈਕਟੀਰੀਆ, ਕਿਉਂਕਿ ਆਮ ਤੌਰ ਤੇ ਜਾਂ ਸਬਮਰਸੀਬਲ ਪੰਪ ਲੱਗਦਾ, ਉਹ 200 ਫੁੱਟ ਤੇ ਲੱਗਦਾ, ਬਟ 100 ਫੁੱਟ ਤੋਂ ਪਾਣੀ ਚੱਕਦਾ।
ਬਿਲਕੁਲ ਬਿਲਕੁਲ।
ਉਹ ਉਹਦੇ ਵਿਚਕਾਰ ਟਰੈਵਲ ਕਰਦਾ ਹੈ, ਜਿਹਦੇ ਨਾਲ ਆਲੇ ਦੁਆਲੇ ਜੌਂਡਿਸ ਜਾਂ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ ਹੈ।
ਤਾਂ 200 ਫੁੱਟ ਤੇ ਬਣਵਾਈ ਹੋਈ, ਕਾਫੀ ਡੂੰਘੀ ਬਣਵਾਈ ਹੋਈ ਹੈ, ਮਤਲਬ ਐਂ ਲਾ ਲਓ 2-3 ਸਾਲ ਤੋਂ ਉੱਥੇ ਕਵਰ ਹੋ ਰਿਹਾ ਹੈਗਾ।
ਫਿਰ ਉਸ ਨੂੰ ਕੀ ਟੈਂਕ ਬਣਾ ਕੇ ਭਰਾ ਦਿੰਦੇ ਹੋ, ਖਾਲੀ ਕਰ ਲੈਂਦੇ ਹੋ?
ਹਾਂਜੀ, ਉਹ ਖਾਲੀ ਕਰ ਲੈਂਦੇ।
ਠੀਕ ਹੈ। ਹੁਣ ਤੁਹਾਨੂੰ ਸਰਕਾਰੀ ਮਦਦ ਕੋਈ ਨਹੀਂ ਮਿਲਦੀ ਤੇ ਸਰਕਾਰ ਦਾ ਕੋਈ ਐਸੀ ਪਾਲਿਸੀ ਵੀ ਨਹੀਂ ਹੈ ਕਿ ਹੈ ਪਾਲਿਸੀ ਤੇ ਮਦਦ ਦਿੰਦੇ ਨਹੀਂ?
ਨਹੀਂ, ਪਾਲਿਸੀ ਹੈ, ਤੁਸੀਂ ਲਾ ਲਓ ਐਨੀਮਲ ਹਸਬੈਂਡਰੀ ਦੇ ਵਿੱਚ ਗ੍ਰਾਂਟ ਆਉਂਦੀ ਹੈ, ਸਭ ਕੁਝ ਆਉਂਦਾ ਹੈ, ਪਰ ਵੈਕਸੀਨੇਸ਼ਨ ਦੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਹੈ।
ਹੂੰ ਹੂੰ ਠੀਕ ਹੈ।
ਇਹਨਾਂ ਨੂੰ ਸਟੇਲਾਈਜ਼ ਕਰਵਾਉਣ ਦੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਹੈ। ਅੱਜ ਹਰ ਇੱਕ ਪਟਿਆਲੇ ਦਾ ਐਨੀਮਲ ਲਵਰ ਚਾਰ ਚਾਰ ਡੌਗ ਚੁੱਕ ਚੁੱਕ ਕੇ ਆਪ ਸਟੇਲਾਈਜ਼ ਕਰਵਾ ਰਿਹਾ ਹੈਗਾ। ਕਿਉਂ ਕਰਵਾ ਰਿਹਾ? ਕਿਉਂਕਿ ਸਰਕਾਰ ਦੀ ਕੋਈ ਸਹੂਲਤ ਨਹੀਂ ਹੈ। ਸਟੇਲਾਈਜ਼ ਸੈਂਟਰ ਨੂੰ 2 ਮਹੀਨੇ ਚਲਾਇਆ, 4 ਮਹੀਨੇ ਬੰਦ ਕਰਤਾ, ਉੱਥੇ ਡਬਲ ਆਬਾਦੀ ਹੋ ਗਈ। ਫਿਰ ਇਹ ਸਾਰੇ ਐਨੀਮਲ ਲਵਰ ਸਹਿਯੋਗ ਕਰਦੇ ਨੇ, ਸਭ ਚੱਕ ਚੱਕ ਕੇ ਆਪਣੀ ਤਰਫ ਤੋਂ ਸਰਜਰੀਆਂ ਕਰਵਾ ਰਹੇ ਆ, ਆਪਰੇਟ ਕਰਵਾ ਰਹੇ ਆ, ਇਹਨਾਂ ਨੂੰ ਪੋਪੂਲੇਸ਼ਨ ਕੰਟਰੋਲ ਕਰ ਰਹੇ ਆ। ਤੇ ਇਹ ਲਾ ਲਓ ਵੀ ਸਰਕਾਰ ਜੇ ਕੁਝ ਕਰਦੀ ਹੁੰਦੀ ਤਾਂ ਇੰਨੀ ਲੋੜ ਹੀ ਨਹੀਂ ਸੀਗੀ ਐਨੀਮਲ ਲਵਰ ਨੂੰ ਜੂਝਣ ਦੀ।
ਸੋ DDC online news ਦੇ ਨਾਲ ਜੁੜ ਰਹੇ ਸਾਡੇ ਸਾਰੇ ਸਰੋਤਿਆਂ ਨੂੰ ਇੱਕ ਗੱਲ ਦੱਸ ਦਈਏ ਕਿ ਪਾਣੀ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਪਾਣੀ ਤੋਂ ਲੈ ਕੇ ਦਵਾਈ ਤੱਕ, ਉਹਨਾਂ ਦੀ ਸੇਵਾ ਸੰਭਾਲ, ਸਾਰਾ ਵੀ ਜਿਤਨਾ ਕੁਝ ਹੈ, ਕੋਈ ਬਿਮਾਰੀਆਂ ਦਾ ਇਲਾਜ ਕਰਾਣੇ, ਆਪਰੇਸ਼ਨ ਕਰਾਣੇ, ਸਾਰਾ ਕੁਝ ਇਹ ਸੰਸਥਾਵਾਂ ਆਪ ਕਰਦੀਆਂ ਹਨ। ਸਰਕਾਰ ਇਹਨਾਂ ਦੀ ਕੋਈ ਮਦਦ ਨਹੀਂ ਕਰਦਾ। ਹਾਂ, ਜੇਕਰ ਕੋਈ ਸਾਡੇ ਚੈਨਲ ਨੂੰ ਦੇਖ ਕੇ ਜਾਂ ਇਹਨਾਂ ਦੇ ਇਹਨਾਂ ਹਾਲਾਤਾਂ ਨੂੰ ਦੇਖ ਕੇ ਅਗਰ ਇਹਨਾਂ ਦੀ ਕੋਈ ਮਦਦ ਕਰਨਾ ਚਾਹੇ, ਤੁਹਾਡੀ ਕੋਈ ਮਦਦ ਕਰਨਾ ਚਾਹੇ, ਤਾਂ ਤੁਸੀਂ ਉਹ ਮਦਦ ਕਿਸ ਤਰੀਕੇ ਨਾਲ ਲੈਣੀ ਪਸੰਦ ਕਰੋਗੇ?
ਹੂੰ ਹੂੰ ਦੇਖੋ, ਜੇ ਤਾਂ ਕੋਈ ਫੂਡ ਡੋਨੇਟ ਕਰਨਾ ਚਾਹੁੰਦਾ ਹੈ ਕਿ ਹਾਂ ਵੀ ਅਸੀਂ ਜਾ ਕੇ ਖਾਣਾ ਖਵਾਈਏ, ਕਿਸੇ ਦਾ ਬਰਥਡੇ ਹੈ, ਕਿਸੇ ਦੀ ਮੈਰਿਜ ਹੈ, ਕੁਛ ਇਸ ਤਰ੍ਹਾਂ ਦਾ ਕੋਈ ਫੂਡ ਡੋਨੇਟ ਕਰਨਾ ਚਾਹੁੰਦਾ, ਤਾਂ ਉਹ ਮੇਰੇ ਸ਼ੈਲਟਰ ਦੇ ਵਿੱਚ ਆ ਕੇ ਉੱਥੇ ਡੋਨੇਟ ਕਰ ਸਕਦਾ।
ਠੀਕ ਹੈ।
ਤੇ ਜੇ ਉਹ ਕੈਸ਼ ਪੇਮੈਂਟ ਦੇ ਉਹਦੇ ਵਿੱਚ ਅਸੀਂ ਰਸੀਦ ਵੀ ਕੱਟ ਕੇ ਦੇਵਾਂਗੇ। ਅੰਡਰ 80G, ਸਾਡਾ ਅੰਡਰ 80G section ਦੇ ਵਿੱਚ ਰਜਿਸਟਰਡ।
ਮਤਲਬ ਇਨਕਮ ਟੈਕਸ ਤੋਂ ਤੁਹਾਡੀ ਕਲਾਸ ਤੋਂ ਛੋਟ ਹੈ।
ਇਨਕਮ ਟੈਕਸ ਤੋਂ ਹਾਂ, ਤੇ ਛੂਟ ਹੈ, ਤੇ ਉਹ UPI ਦੇ ਥਰੂ ਵੀ ਸਾਨੂੰ ਟ੍ਰਾਂਜੈਕਸ਼ਨ ਕਰ ਸਕਦਾ।
ਠੀਕ ਹੈ। ਠੀਕ ਹੈ।
ਤੇ ਉਹਦੇ ਲਈ ਤੁਹਾਨੂੰ ਕੰਟੈਕਟ ਕਰੇ, ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਜਿਹੜੇ ਤੁਹਾਡੇ ਫਾਲੋਅਰਸ ਨੇ ਕੁਛ।
ਸੋ DDC on news ਦੇ ਸਾਰੇ ਸਰੋਤਿਆਂ ਨੂੰ, ਜਿਹੜੇ ਚੈਨਲ ਦੇਖ ਰਹੇ ਨੇ, ਜਿਹੜੇ ਇੰਟਰਵਿਊ ਦੇਖ ਰਹੇ ਨੇ, ਇਸ ਗੱਲ ਨੂੰ ਧਿਆਨ 'ਚ ਰੱਖਣ ਕਿ ਅਗਰ ਕਿਸੇ ਤਰੀਕੇ ਦੀ ਅਸੀਂ ਕੋਈ ਮਦਦ ਕਰਨਾ ਚਾਹੁੰਦੇ ਹਾਂ, ਕਿਸੇ ਬੱਚਿਆਂ ਦਾ ਵਿਆਹ ਸ਼ਾਦੀ ਹੋ ਗਈ ਜਾਂ ਕੋਈ ਹੋਰ ਐਸੇ ਜਨਮ ਦਿਨ ਆ ਜਾਂਦੇ ਨੇ ਜਾਂ ਬਜ਼ੁਰਗਾਂ ਦੀ ਯਾਦ ਮਨਾਉਂਦੇ ਆ, ਤੇ ਕਈ ਵਾਰ ਮਨ ਵਿੱਚ ਆਉਂਦਾ ਹੈ ਕਿ ਇਹ ਕਿਸੇ ਬੇਜ਼ੁਬਾਨ ਦੀ ਮਦਦ ਕਰ ਦਿੱਤੀ ਜਾਵੇ।